ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ। ਸੋ ਦੋਸਤੋ, ਮੈਨੂੰ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਮੈਨੂੰ ਕਮੈਂਟ ਆ ਰਹੇ ਨੇ ਤੇ ਮੈਨੂੰ Instagram ਤੇ ਵੀ ਬਹੁਤ ਸਾਰੇ ਮੇਰੇ ਭੈਣ ਭਰਾ ਜਿਹੜੇ ਮੇਰੇ ਵੀਡੀਓ ਦੇਖਦੇ ਨੇ, ਉਹ ਮੈਨੂੰ ਮੈਸੇਜ ਕਰਦੇ ਨੇ। ਉਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਨ੍ਹਾਂ ਦੇ ਸਾਰਿਆਂ ਨਾਲੋਂ ਵੱਧ ਮੈਸੇਜ ਨੇ, ਉਹਨਾਂ ਸਾਰਿਆਂ ਦੇ ਮੈਸੇਜ ਇਹ ਨੇ ਕਿ ਵੀ ਸਾਨੂੰ video editing ਬਾਰੇ ਦੱਸਿਆ ਜਾਵੇ ਵੀ ਅਸੀਂ ਆਪਣੇ ਫੋਨ ਤੋਂ ਜਾਂ ਲੈਪਟਾਪ ਤੋਂ ਜਾਂ PC ਤੋਂ ਅਸੀਂ ਇੱਕ ਵੀਡੀਓ ਨੂੰ ਐਡਿਟ ਕਿਵੇਂ ਕਰ ਸਕਦੇ ਹਾਂ, video editing ਕੀ ਹੁੰਦੀ ਆ ਤੇ ਅਸੀਂ ਆਪਣੀ ਵੀਡੀਓ ਨੂੰ ਕਿਵੇਂ ਐਡਿਟ ਕਰਕੇ ਅਸੀਂ ਪ੍ਰੋਪਰਲੀ ਉਹਨਾਂ ਨੂੰ YouTube 'ਤੇ ਜਾਂ Facebook 'ਤੇ ਪਾਈਏ ਤੇ ਜਿਨ੍ਹਾਂ ਨਾਲ ਸਾਡਾ ਚੈਨਲ ਆ ਜਿਹੜਾ ਉਹ ਵੀ ਗਰੋ ਹੋਵੇ ਤੇ ਅਸੀਂ ਵੀ ਘਰ ਬੈਠੇ ਪੈਸੇ ਕਮਾ ਸਕੀਏ। ਸੋ ਦੋਸਤੋ, ਜਿਹੜਾ ਅੱਜ ਦਾ ਵੀਡੀਓ ਦਾ ਟੌਪਿਕ ਆ, ਅੱਜ ਆਪਣੀ ਵੀਡੀਓ ਦਾ ਟੌਪਿਕ ਹੈਗਾ ਵਾ video editing ਕੀ ਹੁੰਦੀ ਆ ਤੇ video editing ਕਿਵੇਂ ਕੀਤੀ ਜਾਂਦੀ ਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਇਹ ਵੀਡੀਓ ਲੰਬੀ ਜ਼ਰੂਰ ਹੋ ਸਕਦੀ ਆ, ਪਰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੂਰਾ ਪ੍ਰੋਪਰਲੀ ਦੱਸਾਂਗਾ ਕਿ video editing step wise step ਕਿਵੇਂ ਕੀਤੀ ਜਾਂਦੀ ਹੈ, ਤਾਂ ਜੋ ਤੁਹਾਨੂੰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੋਈ ਵੀ ਪਰੇਸ਼ਾਨੀ ਨਾ ਆਵੇ। ਤੁਸੀਂ ਆਪਣੇ ਕੋਈ ਵੀ ਵੀਡੀਓ ਸ਼ੂਟ ਕਰਕੇ ਉਹਨੂੰ ਐਡਿਟ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹੋ ਤੇ ਆਪਣੇ ਚੈਨਲ ਤੇ ਤੁਸੀਂ ਪਾ ਸਕਦੇ ਹੋ। ਜੇ ਫਿਰ ਵੀ ਤੁਹਾਨੂੰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਂਦਾ ਹੈਗਾ ਜਾਂ ਤੁਹਾਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੈਨੂੰ ਇੰਸਟਾਗ੍ਰਾਮ ਤੇ ਤੁਸੀਂ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਨੀਚੇ ਕਮੈਂਟ ਕਰ ਦਿਓ, ਮੈਂ ਤੁਹਾਡਾ ਰਿਪਲਾਈ ਨਾਲ ਦੀ ਨਾਲ ਦੇਣ ਦੀ ਕੋਸ਼ਿਸ਼ ਕਰਾਂਗਾ ਜੀ। ਜਾਂ ਫਿਰ ਤੁਸੀਂ ਸਕਰੀਨ ਤੇ ਮੇਰਾ ਨੰਬਰ ਜਿਹੜਾ ਮੇਰਾ ਮੋਬਾਈਲ ਨੰਬਰ ਸ਼ੋਅ ਹੋ ਰਿਹਾ ਜੀ, ਤੁਸੀਂ ਮੈਨੂੰ ਕਿਸੇ ਵੀ ਟਾਈਮ ਮੈਨੂੰ ਕਾਲ ਕਰਕੇ ਆਪਣੀ ਪਰੇਸ਼ਾਨੀ ਦੱਸ ਸਕਦੇ ਹੋ ਜਾਂ ਤੁਸੀਂ ਮੈਨੂੰ WhatsApp ਕਰ ਸਕਦੇ ਹੋ ਜੀ। ਮੈਂ ਤੁਹਾਡੇ ਨਾਲ ਫੋਨ ਤੇ 24 ਘੰਟੇ ਅਵੇਲੇਬਲ ਆ, ਤੁਹਾਡੇ ਨਾਲ ਗੱਲ ਕਰਕੇ ਤੁਹਾਡੀ ਜਿਹੜੀ ਪ੍ਰੋਬਲਮ ਆ ਉਹਦਾ ਮੈਂ ਮਸਲਾ ਹੱਲ ਜ਼ਰੂਰ ਕਰਾਂਗਾ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਵੀ video editing ਹੁੰਦੀ ਕੀ ਆ। ਬਹੁਤ ਸਾਰਿਆਂ ਦੇ ਦਿਮਾਗ ਦੇ ਵਿੱਚ ਇਹ ਹੈ ਵੀ video editing ਹੁੰਦੀ ਕੀ ਆ। ਜਿਹੜੇ ਮੈਨੂੰ ਮੇਰੀ ਵੀਡੀਓ ਦੇ ਵਿੱਚ ਜ਼ਿਆਦਾ ਮੈਨੂੰ ਸਵਾਲ ਪੁੱਛੇ ਗਏ ਨੇ, ਉਹਨਾਂ ਨੇ ਇਹੀ ਪੁੱਛਿਆ ਵਾ ਵੀ video editing ਕੀ ਹੁੰਦੀ ਆ ਤੇ video editing ਇਸ ਨੂੰ ਕਰੀਦਾ ਕਿੱਦਾਂ ਵਾ, ਇਹਨੂੰ ਕਰੀਏ ਕਿਵੇਂ, ਤੇ ਆਪਾਂ ਇਹਨਾਂ ਦੇ ਵਿੱਚ ਕਰਾਂਗੇ। ਪਹਿਲਾਂ ਆਪਾਂ ਗੱਲ ਕਰਦੇ video editing ਹੁੰਦੀ ਕੀ ਆ। ਦੇਖੋ ਜੀ, video editing ਉਸ ਨੂੰ ਕਹਿੰਦੇ ਆ, ਜਿਵੇਂ ਹੁਣ ਤੁਸੀਂ ਐਗਜ਼ਾਮਪਲ ਮੈਨੂੰ ਲਾ ਲਓ, ਪਹਿਲਾਂ ਮੈਂ ਆਪਣੀ ਵੀਡੀਓ ਨੂੰ ਸ਼ੂਟ ਕਰ ਰਿਹਾ ਵਾਂ, ਪਹਿਲਾਂ ਇਹਨੂੰ ਵੀਡੀਓ ਨੂੰ ਮੈਂ ਸ਼ੂਟ ਕਰ ਲਿਆ, ਹੁਣ ਮੈਂ ਇਹਨੂੰ ਐਡਿਟ ਕਰਾਂਗਾ। ਐਡਿਟ ਕਿਵੇਂ ਕਰਾਂਗਾ? ਮੈਂ ਦੇਖ ਰਿਹਾ ਵੀ ਇਹ ਕਿਹੜਾ ਪਾਰਟ ਮੈਂ ਕਿੱਥੇ ਲਾਣਾ, ਕਿਹੜਾ ਪਾਰਟ ਮੈਂ ਅੱਗੇ ਲਗਾਵਾਂ, ਪਿੱਛੇ ਲਾਵਾਂ, ਸੈਂਟਰ ਦੇ ਵਿੱਚ ਲਗਾਵਾਂ, ਜਾਂ ਫਿਰ ਮੈਂ ਕੁਛ ਵੀ ਡਿਸਕ੍ਰਿਪਸ਼ਨ ਲਿਖ ਰਿਹਾ ਵਾਂ, ਜਾਂ ਤੁਸੀਂ ਮੇਰੀ ਇੱਥੇ ਦੇਖ ਰਹੇ ਹੋ ਸਕਰੀਨ ਦੇ ਉੱਤੇ ਕੰਟੈਕਟ ਨੰਬਰ ਆ ਰਿਹਾ ਵਾ ਮੇਰਾ, ਜਿਹਦੇ ਨਾਲ ਤੁਸੀਂ ਮੇਰੇ ਉੱਤੇ ਸੰਪਰਕ ਕਰ ਸਕਦੇ ਹੋ। ਉਹ ਮੇਰਾ ਕੰਟੈਕਟ ਨੰਬਰ ਤੁਹਾਨੂੰ ਸ਼ੋਅ ਹੋ ਰਿਹਾ ਵਾ। ਤੁਸੀਂ ਉਹ ਸਿਰਫ video editing ਦੇ ਨਾਲ ਹੀ ਕੀਤਾ ਗਿਆ ਵਾ। ਮੇਰੇ ਵਿੱਚ ਮਤਲਬ ਕੋਈ ਵੀ ਐਨੀਮੇਸ਼ਨ ਲਗਾਵਾਂ, ਕਿਸ ਤਰ੍ਹਾਂ ਲਗਾਵਾਂ, ਉਹ ਸਾਰਾ video editing ਦੇ ਵਿੱਚ ਹੀ ਆ ਜਾਂਦਾ ਵਾ। ਜੇ ਆਪਾਂ video editing ਦੇ ਬਾਰੇ ਗੱਲ ਕਰੀਏ ਤਾਂ ਇਹ ਵੀਡੀਓ ਬਹੁਤ ਲੰਬੀ ਹੋ ਜਾਏਗੀ। ਮੈਂ video editing ਕੀ ਹੁੰਦੀ ਆ, ਇਹਨੂੰ ਕਿਵੇਂ ਕਿਵੇਂ ਤਰੀਕਿਆਂ ਨਾਲ ਕਿਵੇਂ ਐਡਿਟ ਕੀਤਾ ਜਾਂਦਾ, ਉਹਦੇ ਵਾਸਤੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਉਂਗਾ। ਅੱਜ ਦਾ ਜਿਹੜਾ ਆਪਣਾ ਵੀਡੀਓ ਦਾ ਟੌਪਿਕ ਹੈਗਾ ਵਾ ਜੀ, ਉਹ ਹੈਗਾ ਵਾ ਸਿਰਫ video editing ਕਿਵੇਂ ਕੀਤੀ ਜਾਂਦੀ ਹੈ। ਦੇਖੋ, ਆਪਾਂ ਅੱਜ ਤੁਹਾਨੂੰ ਦੱਸਾਂਗੇ video editing ਆ ਜਿਹੜੀ ਉਹ ਮੋਬਾਈਲ ਰਾਹੀਂ ਤੁਸੀਂ ਕਿਵੇਂ ਕਰ ਸਕਦੇ ਹੋ। ਮੇਰੇ ਕੋਲ ਇੱਕ ਮੋਬਾਈਲ ਆ, ਸਾਈਡ 'ਤੇ ਇੱਕ ਮੇਰੀ ਜਿਹੜੀ ਇੱਧਰਲੇ ਪਾਸੇ ਦੇਖ ਲਓ ਤੁਸੀਂ, ਚੱਲਦੀ ਹੋਵੇਗੀ, ਸਕਰੀਨ ਰਿਕਾਰਡਿੰਗ ਹੁੰਦੀ ਹੋਵੇਗੀ, ਤੁਸੀਂ ਉਸਨੂੰ ਧਿਆਨ ਨਾਲ ਦੇਖਿਓ। ਸਭ ਤੋਂ ਪਹਿਲਾਂ ਕੀ ਕਰਨਾ ਵਾ, ਜੇ ਤੁਹਾਡੇ ਕੋਲ ਐਂਡਰੋਇਡ ਫੋਨ ਆ ਜਾਂ ਫਿਰ ਆਈਫੋਨ ਆ, ਤੁਸੀਂ ਕੀ ਕਰਨਾ, ਜਿਨ੍ਹਾਂ ਮੇਰੇ ਭੈਣ ਭਰਾਵਾਂ ਕੋਲ ਆਈਫੋਨ ਆ ਉਹਨਾਂ ਨੇ ਕੀ ਕਰਨਾ, ਆਪਣੀ ਐਪਲੀਕੇਸ਼ਨ ਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਐਪ ਸਟੋਰ ਆ ਆਈਫੋਨ ਦੀ, ਤੁਸੀਂ ਉਹਦੇ ਵਿੱਚ ਚਲੇ ਜਾਣਾ ਜੀ। ਉਸ ਤੋਂ ਬਾਅਦ ਜਿਹੜੇ ਮੇਰੇ ਭੈਣ ਭਰਾਵਾਂ ਕੋਲ ਐਂਡਰੋਇਡ ਫੋਨ ਆ ਉਹਨਾਂ ਨੇ ਕੀ ਕਰਨਾ ਵਾ, ਉਹਨਾਂ ਨੇ ਆਪਣੀ ਪਲੇ ਸਟੋਰ ਦੇ ਵਿੱਚ ਚਲੇ ਜਾਣਾ। ਪਲੇ ਸਟੋਰ ਦੇ ਵਿੱਚ ਜਾ ਕੇ ਉੱਥੇ ਤੁਸੀਂ ਲਿਖਣਾ ਵਾ, ਜਿਵੇਂ ਮੇਰੇ ਕੋਲ ਆਈਫੋਨ ਆ, ਮੈਂ ਆਈਫੋਨ ਦੇ ਵਿੱਚ ਜਾ ਕੇ ਲਿਖਾਂਗਾ VN video editor. ਤੁਸੀਂ
VN video editor search ਕਰੋਗੇ, ਇਹ ਦੇਖੋ ਆ ਗਿਆ ਜੀ ਉੱਪਰ। ਮੈਂ ਇਸ ਨੂੰ ਪਹਿਲਾਂ ਹੀ ਆਲਰੇਡੀ ਇਹਨੂੰ ਡਾਊਨਲੋਡ ਕੀਤਾ ਹੋਇਆ, ਤੁਸੀਂ ਡਾਊਨਲੋਡ ਕਰਕੇ ਇਹਨੂੰ ਇੰਸਟਾਲ ਕਰਕੇ ਓਪਨ ਕਰ ਲੈਣਾ ਜੀ। ਓਪਨ ਕਰਨ ਤੋਂ ਬਾਅਦ ਤੁਹਾਨੂੰ ਕੁਝ ਇਹਦਾ ਇੰਟਰਫੇਸ ਆ ਜਿਹੜਾ ਇਸ ਤਰ੍ਹਾਂ ਦਾ ਦੇਖਣ ਨੂੰ ਤੁਹਾਨੂੰ ਮਿਲੇਗਾ ਜੀ। ਇਹਦਾ ਇੰਟਰਫੇਸ ਤੁਹਾਨੂੰ ਕੁਝ ਇੱਦਾਂ ਦਾ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਤੁਸੀਂ ਆ ਪਲੱਸ ਵਾਲੇ ਨਿਸ਼ਾਨ 'ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਇੱਥੇ ਆ ਜਾਏਗਾ ਨਿਊ ਪ੍ਰੋਜੈਕਟ। ਨਿਊ ਪ੍ਰੋਜੈਕਟ 'ਤੇ ਤੁਸੀਂ ਕਲਿੱਕ ਕਰ ਦੇਣਾ। ਨਿਊ ਪ੍ਰੋਜੈਕਟ 'ਤੇ ਤੁਸੀਂ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਸਿੱਧਾ ਇਹ ਤੁਹਾਡੀ ਗੈਲਰੀ ਦੇ ਵਿੱਚ ਲੈ ਜਾਏਗਾ। ਗੈਲਰੀ ਦੇ ਵਿੱਚ ਲੈ ਜਾਣ ਤੋਂ ਬਾਅਦ ਜੋ ਵੀ ਤੁਸੀਂ ਆਪਣੀ ਵੀਡੀਓ ਸ਼ੂਟ ਕੀਤੀ ਹੈ, ਕੁਝ ਵੀ ਤੁਹਾਡਾ ਸ਼ੂਟ ਕੀਤਾ ਜਿਹਨੂੰ ਤੁਸੀਂ ਐਡਿਟ ਕਰਨਾ ਚਾਹੁੰਦੇ ਹੋ, ਉਹ ਤੁਸੀਂ ਫਾਈਲ ਨੂੰ ਤੁਸੀਂ ਇੱਥੇ ਇੰਪੋਰਟ ਕਰ ਲੈਣਾ। ਇੰਪੋਰਟ ਕਿਵੇਂ ਕਰਨਾ ਤੁਸੀਂ, ਜਿਵੇਂ ਮੈਂ ਆਹ ਜਦੋਂ ਸਵੇਰੇ ਤੋਂ ਵੀਡੀਓ ਸ਼ੂਟ ਕੀਤੀ ਮੈਂ ਇਹਨਾਂ ਨੂੰ ਇੰਪੋਰਟ ਕਰਨਾ ਚਾਹੁੰਦਾ ਤਾਂ ਮੈਂ ਇਹਨਾਂ 'ਤੇ ਕਲਿੱਕ ਕਰਾਂਗਾ। ਕਲਿੱਕ ਕਰਨ ਤੋਂ ਬਾਅਦ ਆਹ ਜਿੱਥੇ ਇੱਥੇ ਨਿਸ਼ਾਨ ਆ ਬਲੂ ਕਲਰ ਦਾ, ਇੱਦੋਂ ਕਲਿੱਕ ਕਰ ਦਾਂਗੇ। ਇਹ ਤੁਹਾਨੂੰ ਸਿੱਧਾ video editing ਦੇ ਵਿੱਚ ਲੈ ਜਾਏਗਾ। ਜਿਹੜਾ video editing ਦਾ ਕੁਝ ਇੰਟਰਫੇਸ ਆ ਤੁਹਾਨੂੰ ਇਹ ਇੱਦਾਂ ਦਾ ਦੇਖਣ ਨੂੰ ਮਿਲੇਗਾ। ਆਪਾਂ ਕੀ ਕਰਨਾ, ਆਪਾਂ ਪਹਿਲਾਂ ਸਮਝਦੇ ਹਾਂ ਜਿਹੜਾ ਇੰਟਰਫੇਸ ਆ ਇਹਦਾ ਕੀ ਸਿਸਟਮ ਆ। ਇੱਥੇ ਤੁਹਾਡੀ ਵੀਡੀਓ ਆ ਗਈ ਹੈ, ਦੇਖ ਲਓ ਜੀ। ਇਹ ਤੁਹਾਡਾ ਵੀਡੀਓ ਜਿਹੜੀ ਤੁਸੀਂ ਸ਼ੂਟ ਕੀਤੀ, ਇੱਥੇ ਤੁਹਾਡੀ ਵੀਡੀਓ ਚੱਲੇਗੀ। ਇੱਥੇ ਤੁਸੀਂ ਆਪਣੀ ਜਿੰਨੀ ਮਰਜ਼ੀ ਵੀਡੀਓ ਰੱਖ ਸਕਦਾ। ਇੱਥੇ ਕਲਿੱਕ ਕਰੋਗੇ, ਇਹ ਤੁਹਾਡਾ ਜਿੱਥੇ ਸਟੋਕ ਲਿਖਿਆ ਵਾ ਸਟੋਕ 'ਤੇ ਕਲਿੱਕ ਕਰੋਗੇ, ਆਲਰੇਡੀ ਤੁਹਾਨੂੰ ਉਸੇ ਜਗ੍ਹਾ 'ਤੇ ਫੇਰ ਲੈ ਜਾਏਗਾ। ਮੰਨ ਲਓ ਇਹਦੇ ਉੱਤੇ ਕੋਈ ਹੋਰ ਫੋਟੋ ਜਾਂ ਇਹਦੇ 'ਤੇ ਫੋਟੋ ਲਗਾਉਣਾ ਚਾਹੁੰਦਾ ਵਾਂ ਜਾਂ ਵੀਡੀਓ ਲਗਾਉਣਾ ਚਾਹੁੰਦਾ ਵਾਂ। ਮੰਨ ਕੇ ਚੱਲੋ ਮੇਰੇ ਕੋਲ ਇਹ ਇੱਕ ਤੋਤਾ ਮੈਨਾ ਵਾਲੀ ਆ, ਮੈਂ ਇਸ ਨੂੰ ਲੈ ਕੇ ਜਾਣਾ, ਮੈਂ ਇੱਥੇ ਲਗਾਉਣਾ ਚਾਹੁੰਦਾ। ਇਹ ਦੇਖੋ ਇਹ ਉਸੇ ਵੀਡੀਓ ਦੇ ਉੱਪਰ ਆ ਗਈ। ਮੈਨੂੰ ਸਾਈਡ 'ਤੇ ਕਰਨਾ ਚਾਹੁੰਦਾ, ਇਹਨੂੰ ਇੱਥੇ ਕਲਿੱਕ ਕਰਕੇ ਇਹਨੂੰ ਇੱਥੇ ਚੱਕ ਕੇ ਮੈਂ ਸਾਈਡ 'ਤੇ ਲੈ ਜਾਵਾਂਗਾ ਜੀ। ਹੁਣ ਇਹਨੂੰ ਮੈਂ ਇੱਥੋਂ ਡਿਲੀਟ ਕਰ ਦਾਂਗਾ। ਇੱਥੇ ਤੁਸੀਂ ਵੀਡੀਓ ਜਿੰਨੀ ਮਰਜ਼ੀ ਲਗਾ ਸਕਦੇ ਹੋ। ਉੱਪਰ ਆ ਗਿਆ ਟੀ ਵਾਲਾ ਆਪਸ਼ਨ, ਇੱਥੇ ਟੀ ਵਾਲੇ 'ਤੇ ਆਪਾਂ ਕਲਿੱਕ ਕਰਾਂਗੇ। ਇੱਥੇ ਤੁਸੀਂ ਟੈਕਸਟ ਵਗੈਰਾ ਲਿਖ ਸਕਦੇ ਹੋ ਕੁਛ ਵੀ। ਮੰਨ ਕੇ ਚੱਲੋ ਹੁਣ ਮੰਨ ਲਓ ਮੇਰੀ ਇਹ ਜਿਹੜੀ ਵੀਡੀਓ ਆ, ਵੀਡੀਓ ਮੇਰੀ ਇਸ ਤਰ੍ਹਾਂ ਚੱਲ ਰਹੀ ਹੈ। ਇੱਥੇ ਤੁਸੀਂ ਟੈਕਸਟ ਲਿਖਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਕਲਿੱਕ ਕਰੋਗੇ। ਕਲਿੱਕ ਕਰਨ ਤੋਂ ਬਾਅਦ ਟੈਕਸਟ 'ਤੇ ਆ ਜਾਓਗੇ। ਟੈਕਸਟ ਤੋਂ ਬਾਅਦ ਇਹ 'ਚ ਐਡ ਹੈਡਿੰਗ ਹੈ, ਐਡ ਹੈਡਿੰਗ 'ਤੇ ਜਾ ਕੇ ਤੁਸੀਂ ਆਪਣਾ ਕੁਛ ਵੀ ਜਿਹੜਾ ਟੈਕਸਟ ਤੁਸੀਂ ਉਹ ਲਿਖ ਸਕਦੇ ਹੋ ਇੱਥੇ। ਫਿਰ ਆ ਗਿਆ ਮਿਊਜ਼ਿਕ ਵਾਲਾ। ਉਹ 'ਤੇ ਮੰਨ ਲਓ ਇਹ ਹੁਣ ਵੀਡੀਓ ਦੇਖੋ ਤੁਸੀਂ ਇੱਦਾਂ ਚੱਲ ਰਹੀ ਹੈ, ਇਹ ਬਿਲਕੁਲ ਵਧੀਆ ਨਹੀਂ ਲੱਗਦੀ ਹੈਗੀ। ਮੈਂ ਕਹਿੰਦਾ ਇਹਦੇ ਪਿੱਛੇ ਮਿਊਜ਼ਿਕ ਲੱਗੇ ਹਲਕਾ ਜਿਹਾ। ਤੁਸੀਂ ਇਹਦੇ ਪਲੱਸ ਦਾ ਨਿਸ਼ਾਨ 'ਤੇ ਕਲਿੱਕ ਕਰਨਾ ਤਾਂ ਤੁਹਾਨੂੰ ਤਿੰਨ ਆਪਸ਼ਨਾਂ ਦੇਗਾ, ਇੱਕ ਮਿਊਜ਼ਿਕ, ਸਾਊਂਡ ਇਫੈਕਟਸ, ਇਹ ਰਿਕਾਰਡਿੰਗ। ਮਿਊਜ਼ਿਕ ਦੀ ਆਪਾਂ ਪਹਿਲਾਂ ਗੱਲ ਕਰਦੇ, ਮਿਊਜ਼ਿਕ ਕੀ ਹੁੰਦਾ। ਮਿਊਜ਼ਿਕ ਇਹਦੇ ਪਿੱਛੇ ਜਿਹੜਾ ਬੈਕਗਰਾਊਂਡ 'ਤੇ ਮਿਊਜ਼ਿਕ ਚੱਲੇਗਾ ਹਲਕਾ ਹਲਕਾ ਜਿਹਾ, ਉਹ ਹੋ ਗਿਆ ਮਿਊਜ਼ਿਕ। ਫਿਰ ਹੈਗਾ ਸਾਊਂਡ ਇਫੈਕਟਸ। ਸਾਊਂਡ ਇਫੈਕਟਸ ਉਹ ਹੁੰਦਾ ਜਿਵੇਂ ਮੰਨ ਲਓ ਕੋਈ ਵੀ ਸਾਊਂਡ ਦੀ ਆਵਾਜ਼ ਆਉਂਦੀ ਆ, ਮੰਨ ਕੇ ਚੱਲੋ ਤੁਸੀਂ ਇੱਕ ਤਾੜੀ ਮਾਰੀ ਉਹਦੀ ਸਾਊਂਡ ਆਈ ਆ, ਜਾਂ ਤੁਸੀਂ ਕਿਤੇ ਚੀਜ਼ 'ਤੇ ਕੰਧ 'ਤੇ ਹਥੌੜਾ ਮਾਰਿਆ ਉਹਦੀ ਸਾਊਂਡ ਆਈ ਆ, ਉਹ ਸਾਊਂਡ ਇਫੈਕਟਸ ਹੋ ਗਈ। ਰਿਕਾਰਡਿੰਗ ਤੁਸੀਂ ਕੋਈ ਵੀ ਰਿਕਾਰਡਿੰਗ ਕਰਕੇ ਤੁਸੀਂ ਇਹਦੇ ਬਾਰੇ ਪਾ ਸਕਦੇ ਹੋ। ਜਿਵੇਂ ਹੁਣ ਮੈਂ ਤੁਹਾਨੂੰ ਦੋਨੇ ਚੀਜ਼ਾਂ ਤੁਹਾਨੂੰ ਅਗਲੇ ਥੋੜ੍ਹੀ ਦੇਰ ਤੱਕ ਤੁਹਾਨੂੰ ਕਰਕੇ ਦਿਖਾਊਂਗਾ। ਹੁਣ ਮੇਰਾ ਕੰਮ ਆ ਸਿਰਫ ਤੁਹਾਨੂੰ ਸਮਝਾਉਣ ਦਾ, ਇਹਨਾਂ ਦਾ ਇਹ ਕੰਮ ਆ। ਹੁਣ ਆਪਾਂ ਗੱਲ ਕਰਦੇ ਹਾਂ, ਇਹ ਜਿਹੜਾ ਥੱਲੇ ਆ ਗਿਆ ਫਿਲਟਰ ਆ ਗਿਆ, ਟ੍ਰਿਮ ਆ ਗਿਆ, FX ਆ ਗਿਆ, ਸਪਲਿਟ ਆ ਗਿਆ, ਡਿਲੀਟ ਆ ਗਿਆ, ਇਹਨਾਂ ਦੇ ਕੀ ਕੀ ਕੰਮ ਆ? ਇਹਨਾਂ ਦੇ ਕੀ ਕੰਮ ਆ ਜੀ? ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਵਾ, ਤੁਸੀਂ ਆਪਾਂ ਫਿਲਟਰ 'ਤੇ ਜੇ ਜਾਂਦੇ, ਫਿਲਟਰ ਦਾ ਕੰਮ ਹੈਗਾ ਵਾ ਤੁਸੀਂ ਮਤਲਬ ਆਪਣੀ ਵੀਡੀਓ ਦਾ ਕੋਈ ਵੀ ਤੁਸੀਂ ਕਲਰ ਜਿਹੜਾ ਚੇਂਜ ਕਰਨਾ ਚਾਹੁੰਦੇ ਹੋ। ਜਿਵੇਂ ਦੇਖ ਲਓ ਹੁਣ ਮੇਰੀ ਕਲਰ ਦਾ ਵੀਡੀਓ ਦਾ ਦੇਖੋ ਚੇਂਜ ਹੋ ਜਾਣਾ। ਮੈਂ ਇਹ ਇੱਕ A4 ਰੱਖਣਾ ਚਾਹੁੰਦਾ ਤਾਂ ਇਹ ਰੱਖ ਕੇ ਤੇ ਯੈਸ ਕਰ ਦਾਂਗੇ। ਇਹ ਮੇਰੀ ਵੀਡੀਓ ਦਾ ਕਲਰ ਦੇਖ ਲਓ ਕਿਸ ਤਰ੍ਹਾਂ ਦਾ ਹੋ ਗਿਆ ਜੀ। ਜੇ ਆਪਾਂ ਦੇਖੀਏ ਹੁਣ ਇਹਦਾ ਵੱਡੇ ਵੀਡੀਓ ਤੁਸੀਂ ਦੇਖ ਲਓ, ਆਹ ਕਲਰ ਮੇਰਾ ਇਹਨੂੰ ਤੇ ਰੀ ਇਹਦਾ ਇੱਦਾਂ ਦਾ ਕਲਰ ਸੀਗਾ ਕੁਛ, ਠੀਕ ਹੈ ਜੀ। ਹੁਣ ਜੇ ਮੈਂ ਇਸ ਫੇਰ ਕਰਾਂ, ਆਹ ਮੇਰਾ ਕਲਰ ਕੁਛ ਇਹਦਾ ਇੱਦਾਂ ਦਾ ਹੋ ਗਿਆ। ਹੁਣ ਮੈਂ ਚਾਹੁੰਦਾ ਵਾਂ ਆਪਾਂ ਆ ਟ੍ਰਿਮ 'ਤੇ। ਟ੍ਰਿਮ ਦਾ ਕੀ ਮਤਲਬ ਆ? ਮੈਂ ਕਹਿੰਦਾ ਹੁਣ ਮੇਰੀ ਵੀਡੀਓ ਤੁਸੀਂ ਦੇਖ ਲਓ ਇੱਥੋਂ ਸ਼ੁਰੂ ਹੋ ਰਹੀ ਹੈ। ਮੈਂ ਕਹਿੰਦਾ ਮੇਰੀ ਵੀਡੀਓ ਇੱਥੋਂ ਸ਼ੁਰੂ ਹੋਵੇ ਅਤੇ ਖਤਮ ਵੀ ਅਲੱਗ ਤੋਂ ਹੋਵੇ, ਤਾਂ ਤੁਸੀਂ ਕੀ ਕਰਨਾ, ਟ੍ਰਿਮ ਕਰਨਾ। ਟ੍ਰਿਮ 'ਤੇ ਜਿੱਥੋਂ ਤੁਸੀਂ ਚਾਹੁੰਦੇ ਹੋ ਸ਼ੁਰੂ ਹੋਵੇ ਵੀਡੀਓ ਮੇਰੀ, ਮੈਂ ਕਹਿੰਦਾ ਮੇਰੀ ਵੀਡੀਓ ਇੱਥੋਂ ਸ਼ੁਰੂ ਹੋਵੇ ਅਤੇ ਖਤਮ ਮੇਰੀ ਵੀਡੀਓ ਇੱਥੋਂ ਹੋ ਜੇ, ਤਾਂ ਤੁਸੀਂ ਆਹ ਟਿੱਕ ਵਾਲੇ 'ਤੇ ਤੁਸੀਂ ਯੈਸ ਕਰ ਦੇਣਾ। ਤੁਹਾਡੀ ਵੀਡੀਓ ਉੱਥੋਂ ਹੀ ਹੁਣ ਦੇਖ ਲਓ ਸ਼ੁਰੂ ਕਿੱਥੋਂ ਹੋਊਗੀ, ਤੁਹਾਡੀ ਵੀਡੀਓ ਹੁਣ ਇੱਥੋਂ ਹੀ ਸ਼ੁਰੂ ਹੋਵੇਗੀ। ਇਹਦਾ ਮਤਲਬ ਇਹ ਆ। ਹੁਣ ਆਪਾਂ ਜਾਂਦੇ ਹਾਂ ਸਪਲਿਟ। ਇਹ ਕੈਂਚੀ ਦਾ ਮਤਲਬ ਕੀ ਆ? ਇਹਦਾ ਮਤਲਬ ਕੀ ਆ? ਮੰਨ ਲਓ ਤੁਸੀਂ ਵੀਡੀਓ ਸ਼ੂਟ ਕੀਤੀ ਆ, ਉਹਦੇ ਵਿੱਚ ਤੁਸੀਂ ਕੋਈ ਦੋ ਸ਼ਬਦ ਜਾਂ ਕੁਛ ਤੁਸੀਂ ਗਲਤ ਬੋਲ ਦਿੱਤਾ, ਬਟ ਤੁਸੀਂ ਆਪਣੀ ਰਿਕਾਰਡਿੰਗ ਕਰ ਲਈ, ਤੁਸੀਂ ਕਹਿੰਦੇ ਵੀ ਮੈਂ ਆਪਣੀ ਆਹ ਵੀਡੀਓ ਦਾ ਪਾਰਟ ਕੱਟਣਾ ਚਾਹੁੰਦਾ। ਮੰਨ ਕੇ ਚਲੋ ਮੈਂ ਆਹ ਦਰਖਤ, ਮੰਨ ਕੇ ਚਲੋ ਮੈਂ ਆਹ ਦਰਖਤ ਆ ਜਿਹੜਾ, ਮੈਂ ਇਹ ਪਾਰਟ ਕੱਟਣਾ ਚਾਹੁੰਦਾ, ਤਾਂ ਸਪਲਿਟ ਕੈਂਚੀ 'ਤੇ ਮੈਂ ਕਲਿੱਕ ਕਰਾਂਗਾ, ਇਹ ਕੱਟੇ ਆ। ਹੁਣ ਮੈਂ ਕਹਿੰਦਾ ਥੋੜ੍ਹਾ ਜਿਹਾ ਆ ਇੰਨਾ ਪਾਰਟ ਇਹਦੇ ਵਿਚਲਾ ਵਾਲਾ ਕੱਟਿਆ ਜਾਵੇ, ਤਾਂ ਮੈਂ ਇੱਥੋਂ ਫੇਰ ਇੱਥੋਂ ਕੈਂਚੀ 'ਤੇ ਕਲਿੱਕ ਕਰਾਂਗਾ। ਆਹ ਮੇਰਾ ਜਿਹੜਾ ਯੈਲੋ ਵਾਲਾ ਪਾਰਟ ਆ, ਇਹ ਕਿਹੜਾ ਕੈਂਚੀ ਨਾਲ ਕੱਟਿਆ ਦਰਖਤ ਵਾਲਾ, ਮੈਂ ਇੱਥੇ ਡਿਲੀਟ 'ਤੇ ਆਪਸ਼ਨ 'ਤੇ ਕਲਿੱਕ ਕਰਾਂਗਾ, ਉਹ ਮੇਰਾ ਵਿਚਲਾ ਪਾਰਟ ਕਲਿੱਕ ਹੋ ਗਿਆ। ਹੁਣ ਆਪਾਂ ਪਲੇ ਕਰਕੇ ਦੇਖਦੇ, ਇਹ ਦੇਖੋ ਤੁਹਾਡਾ ਉਹ ਜਿਹੜਾ ਪਾਰਟ ਆ ਜਿਹੜਾ ਇਹ ਸਾਰਾ ਡਿਲੀਟ ਹੋ ਗਿਆ ਜੀ। ਹੁਣ ਆਪਾਂ ਉਸ ਤੋਂ ਬਾਅਦ ਕਰਨਾ, ਮੈਂ ਜੇ ਤੁਹਾਡੇ ਤੋਂ ਗਲਤੀ ਨਾਲ ਮਤਲਬ ਵੀ ਮੰਨ ਕੇ ਚੱਲੋ ਵੀ ਗਲਤੀ ਨਾਲ ਡਿਲੀਟ ਹੋ ਜਾਂਦਾ, ਤਾਂ ਤੁਸੀਂ ਕੀ ਕਰਨਾ, ਇੱਥੇ ਉਹ ਦੋ ਆਪਸ਼ਨ ਦਿੱਤੇ ਹੋਏ ਨੇ, ਇੱਕ ਰੀਸੈਟ ਦਾ, ਇੱਕ ਅੰਡੋ ਦਾ। ਤੁਸੀਂ ਅੰਡੋ 'ਤੇ ਕਲਿੱਕ ਕਰਨਾ ਤਾਂ ਉਹ ਦੇਖ ਲਓ ਅੰਡੋ ਫੇਰ ਉਹੀ ਜਿਹੜਾ ਸੀਨ ਆਪਾਂ ਡਿਲੀਟ ਕੀਤਾ ਸੀ ਦਰਖਤ ਵਾਲਾ, ਉਹ ਸੀਨ ਆਟੋਮੈਟਿਕ ਵਿੱਚ ਆ ਗਿਆ ਜੀ। ਹੁਣ ਆਪਾਂ ਗੱਲ ਕਰਦੇ ਡਿਲੀਟ ਦਾ, ਤੁਹਾਨੂੰ ਪਤਾ ਲੱਗ ਗਈ ਕਿ ਕੀ ਕਰਨਾ। ਹੁਣ ਆ ਗਿਆ ਆਹ ਸਪੀਡ ਦਾ ਆਪਸ਼ਨ, ਵੀ ਇਹ ਜਿਹੜੀ ਸਪੀਡ ਆ ਇਹਦਾ ਕੀ ਮਤਲਬ ਆ ਅੱਗੇ ਆਹ ਸਪੀਡ। ਮੰਨ ਲਓ ਚਲੋ ਮੈਂ ਇਹ ਵੀਡੀਓ ਦੀ ਸਪੀਡ ਵਧਾ ਕੇ ਸਲੋ ਕਰਨਾ ਚਾਹੁੰਦਾ ਜਾਂ ਫਾਸਟ ਕਰਨਾ ਚਾਹੁੰਦਾ, ਤੇ ਸਪੀਡ 'ਤੇ ਆਪਸ਼ਨ 'ਤੇ ਕਲਿੱਕ ਕਰਨਾ, ਤਾਂ ਦੇਖ ਲਓ ਮੈਂ ਕਹਿੰਦਾ ਮੇਰੀ ਵੀਡੀਓ ਹੋਰ ਤੇਜ਼ ਹੋ ਜੇ, ਇੱਥੇ ਤੇਜ਼ ਹੋ ਜੇ, ਇੱਥੇ ਆ ਕੇ ਜਮੀ ਸਲੋ ਹੋ ਜੇ, ਤਾਂ ਮੈਂ ਇੱਥੇ ਟਿਕ 'ਤੇ ਕਰ ਦਾਂਗੇ। ਜਿੱਦਾਂ ਵੀ ਤੁਹਾਨੂੰ ਵੀਡੀਓ ਸਲੋ ਫਾਸਟ ਹੋ, ਦੇਖੋ ਮੇਰੀ ਵੀਡੀਓ ਫਾਸਟ ਚੱਲੇਗੀ, ਸਲੋ ਚੱਲੇਗੀ, ਪਹਿਲਾਂ ਨੋਰਮਲੀ ਚੱਲੇਗੀ। ਨੋਰਮਲੀ ਆਹ ਦੇਖੋ ਕਿੰਨੀ ਫਾਸਟ ਹੋ ਗਈ, ਇਹ ਫੇਰ ਵਿੱਚ ਕਿੰਨੀ ਸਲੋ ਹੋ ਗਈ ਆ। ਤੁਸੀਂ ਇਹਨੂੰ ਇਸ ਤਰ੍ਹਾਂ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਵੋਲੀਅਮ ਦੀ। ਵੋਲੀਅਮ ਤੁਸੀਂ ਆਪਣੀ ਵੀਡੀਓ ਦੀ ਜਿੰਨੀ ਮਰਜ਼ੀ ਘਟਾ ਵਧਾ ਸਕਦੇ ਹੋ। ਇੱਥੋਂ ਤੁਹਾਡੇ ਆਪਸ਼ਨ ਆ ਜਾਏਗਾ, ਕਿਉਂਕਿ ਜਿਹੜਾ ਨੀਚੇ ਵੋਲੀਅਮ ਦਾ ਆਪਸ਼ਨ ਦਿੱਤਾ ਹੋਇਆ ਵਾ ਨੀਚੇ, ਇਹ ਵੋਲੀਅਮ ਆ ਤੁਹਾਡੀ ਜੋ ਵੀ ਤੁਸੀਂ ਵੀਡੀਓ ਦੇ ਵਿੱਚ ਰਿਕਾਰਡ ਕੀਤਾ ਹੋਇਆ ਵਾ, ਇਹ ਉਹਦੇ ਵਿੱਚ ਹੈਗਾ। ਜੇ ਤੁਸੀਂ ਆਪਣੀ ਆਡੀਓ ਨੂੰ ਤੁਸੀਂ ਸਾਇਲੈਂਟ ਕਰਨਾ ਚਾਹੁੰਦੇ ਹੋ, ਤਾਂ ਜਿੱਥੇ ਇੱਥੇ ਆਡੀਓ ਦੇ ਨਿਸ਼ਾਨ 'ਤੇ ਟਿਕ ਦਿੱਤਾ ਪਲੱਸ ਦੇ ਨੀਚੇ, ਤੁਸੀਂ ਇੱਥੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਇਹ ਤੁਹਾਡੀ ਜਿਹੜੀ ਆਡੀਓ ਆ ਉਹ ਤੁਹਾਡੀ ਬਿਲਕੁਲ ਵੀ ਬੰਦ ਹੋ ਜਾਏਗੀ, ਤੁਹਾਡੀ ਆਡੀਓ ਨਹੀਂ ਆਵੇਗੀ। ਆਪਾਂ ਅੱਗੇ ਗੱਲ ਕਰਦੇ ਹਾਂ ਅੱਗੇ ਜਿਹੜੇ ਫੇਡ ਆਊਟ ਨੇ, ਕਰੋਪ ਨੇ, ਰਿਟਰਨ ਨੇ, ਮਿਰਰ, ਇਹਨਾਂ ਦਾ ਕੀ ਮਤਲਬ ਹੈ? ਇਹਨਾਂ ਮਤਲਬ ਵੀਡੀਓ ਕੋ ਤੁਸੀਂ ਫੇਡ ਆਊਟ ਲਗਾ ਸਕਦੇ ਹੋ। ਤੁਸੀਂ ਕਿੰਨਾ ਵੀ ਮੇਰਾ ਵੀਡੀਓ ਜਿਹੜਾ ਇਸ ਤਰ੍ਹਾਂ ਦਾ ਕਿਸੇ ਵੀ ਤਰ੍ਹਾਂ ਦਾ ਫੀਡ ਹੋ ਕੇ ਆ ਗਈ ਤਾਂ ਤੁਹਾਡਾ ਵੀਡੀਓ ਜਿਹੜਾ ਵਾ, ਦੇਖ ਧਿਆਨ ਨਾਲ ਦੇਖੋ, ਵੀਡੀਓ ਤੁਹਾਡਾ ਫੀਡ ਹੋ ਕੇ ਚੱਲੇਗਾ। ਆਹ ਦੇਖੋ, ਫੀਡ ਹੋ ਕੇ ਆਇਆ ਵਾ। ਜੇ ਤੁਸੀਂ ਲਗਾਉਣਾ ਚਾਹੁੰਦੇ ਹੋ ਤਾਂ ਲਗਾ ਸਕਦੇ, ਇਹਨਾਂ ਦੀ ਵੈਸੇ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ ਹੈਗੀ ਜੀ। ਇਹ ਕਰੋਪ, ਤੁਸੀਂ ਕਰੋਪ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਤੁਸੀਂ ਵੀਡੀਓ ਨੂੰ ਕਿੰਨਾ ਕੁ ਤੁਸੀਂ ਕਰੋਪ ਕਰਨਾ ਚਾਹੁੰਦੇ ਹੋ ਉਹਦੇ 'ਤੇ ਡਿਪੈਂਡ ਕਰਦਾ ਵਾ, ਇਹ ਤਾਂ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਲਗਾਉਣਾ ਚਾਹੁੰਦੇ ਹੋ ਜਾਂ ਨਹੀਂ। ਵੈਸੇ ਇਹਨਾਂ ਦੀ ਜ਼ਿਆਦਾ ਲੋੜ ਨਹੀਂ ਪੈਂਦੀ ਹੈਗੀ। ਅੱਗੇ ਸਾਰਾ ਦਾ ਇਹਨਾਂ ਦਾ ਕੋਈ ਤੁਹਾਨੂੰ ਵੀਡੀਓ ਦੇ ਵਿੱਚ ਇੰਨੀ ਜ਼ਿਆਦਾ ਨੂੰ ਜ਼ਰੂਰਤ ਨਹੀਂ ਹੈਗੀ। ਹੁਣ ਆਪਾਂ ਗੱਲ ਕਰਦੇ ਹਾਂ ਆਪਾਂ ਇਹਦੇ ਵਾਲੀ ਸਾਈਜ਼ ਦੀ। ਦੇਖੋ, ਜਿਹੜਾ ਤੁਹਾਨੂੰ YouTube 'ਤੇ ਤੁਸੀਂ ਸਾਈਜ਼ ਪਾਉਣਾ ਵਾ ਉਹ ਹੈਗਾ ਵਾ ਇਹ 16.9 ਹੁੰਦਾ ਵਾ ਆਪਣੇ ਕੋਲ। ਜਿਹੜਾ ਤੁਸੀਂ Instagram 'ਤੇ ਜਾਂ ਤੁਸੀਂ YouTube 'ਤੇ ਤੁਸੀਂ ਸ਼ੋਰਟ ਵੀਡੀਓ ਦੇਖੀ ਹੋਣੀ ਜਿਹਦੇ ਵਿੱਚ ਸ਼ੋਰਟਸ ਚੱਲਦੇ ਆ, ਅਤੇ Instagram 'ਤੇ ਤੁਸੀਂ ਰੀਲਾਂ ਦੇਖੀ ਹੋਣੀ, ਉਹਨਾਂ ਦਾ ਜਿਹੜਾ ਸਾਈਜ਼ ਹੁੰਦਾ ਵਾ ਉਹ ਹੁੰਦਾ ਵਾ 9.16 ਇਹ ਵਾਲਾ। ਜਦ ਮੈਂ ਇੱਥੇ ਕਲਿੱਕ ਕਰੂੰਗਾ ਇਹ ਸਾਈਜ਼ ਆਟੋਮੈਟਿਕ ਉੱਤੇ ਹੋ ਜਾਏਗਾ। ਦੇਖੋ, ਆਹ ਸਾਈਜ਼ ਆਟੋਮੈਟਿਕ ਮੇਰਾ ਉੱਦਾਂ ਦਾ ਹੋ ਗਿਆ ਵਾ। ਬਟ ਮੈਨੂੰ ਕੀ ਚਾਹੀਦਾ, ਜੇ YouTube 'ਤੇ ਤੁਸੀਂ ਵੀਡੀਓ ਕਰਨਾ ਪਾਉਣਾ ਚਾਹੁੰਦੇ ਹੋ, ਤੁਸੀਂ Facebook 'ਤੇ ਪਾਉਣਾ ਚਾਹੁੰਦੇ ਹੋ, ਉਹਦਾ ਸਾਈਜ਼ ਹੁੰਦਾ 16.9 ਹੁੰਦਾ ਵਾ। ਆਪਾਂ ਇੱਥੇ ਕਲਿੱਕ ਕਰਾਂਗੇ, ਆਪਾਂ ਨੂੰ ਇਹ ਜਿਹੜਾ ਸਾਈਜ਼ ਆ ਆਪਾਂ ਨੂੰ ਇਸ ਸਾਈਜ਼ 'ਤੇ ਹੀ ਆਪਾਂ ਕੰਮ ਕਰਨਾ ਵਾ। ਹੁਣ ਮੈਂ ਕਹਿੰਦਾ ਮੰਮੀ ਇਹਦੇ ਉੱਤੇ ਜਿਹੜੀ ਮੇਰੀ ਵੀਡੀਓ ਚੱਲਦੀ ਪਈ ਆ ਇਹਦੇ ਕੁਝ ਵਧੀਆ ਨਹੀਂ ਹੈਗੀ, ਇਹਦੇ 'ਤੇ ਕੁਛ ਅੱਖਰ ਲਿਖ ਕੇ ਆਵੇ। ਜਿਵੇਂ ਮੰਨ ਲਓ ਇਹ ਮੇਰਾ ਬਲੌਗ ਆ, ਮੈਂ ਕਹਿੰਦਾ ਇੱਥੇ ਮੇਰੇ ਲਿਖਾ ਮੇਰਾ ਬਲੌਗ ਆ, ਮੈਂ ਇੱਥੇ ਕਲਿੱਕ ਕਰਾਂਗਾ, ਕਲਿੱਕ ਇਹਦੇ 'ਤੇ ਟੈਕਸਟ 'ਤੇ ਟੀ 'ਤੇ ਕਲਿੱਕ ਕਰਾਂਗਾ। ਕਲਿੱਕ ਕਰਨ ਤੋਂ ਬਾਅਦ ਮੈਂ ਬਲੌਗ 'ਤੇ ਟੈਕਸਟ 'ਤੇ ਕਲਿੱਕ ਕਰਾਂਗਾ, ਐਡ ਹੈਡਿੰਗ 'ਤੇ ਕਲਿੱਕ ਕਰਾਂਗਾ। ਐਡ ਹੈਡਿੰਗ 'ਤੇ ਕਰਨ ਤੋਂ ਬਾਅਦ ਮੈਂ ਲਿਖਾਂਗਾ ਮਾਈ ਵਲੋਗ, ਮੈਂ ਮਾਈ ਵਲੋਗ 'ਤੇ ਕਲਿੱਕ ਕਰਾਂਗਾ। ਇਹ ਦੇਖੋ ਮੇਰਾ ਮਾਈ ਵਲੋਗ ਲਿਖਿਆ ਆ ਗਿਆ। ਮੈਂ ਕਹਿੰਦਾ ਵਾਂ ਵੀ ਇਹ ਜਿਹੜਾ ਕਲਰਫੁੱਲ ਹੋਵੇ, ਕਲਰ ਦੇ ਵਿੱਚ ਹੋਵੇ, ਇਹ ਵਾਈਟ ਸੋਹਣਾ ਨਹੀਂ ਲੱਗ ਰਿਹਾ। ਮੈਂ ਕਹਿੰਦਾ ਇਹ ਹੋਵੇ ਰੈੱਡ ਕਲਰ ਦਾ ਹੋਵੇ, ਅਤੇ ਮੈਂ ਕਹਿੰਦਾ ਜਿਹੜੀ ਬੈਕਗਰਾਊਂਡ ਆ ਉਹ ਵੀ ਮਤਲਬ ਵੀ ਕਲਰਫੁੱਲ ਹੋਵੇ ਬੈਕਗਰਾਊਂਡ। ਤੁਸੀਂ ਇੱਥੇ ਬੈਕਗਰਾਊਂਡ 'ਤੇ ਕਲਿੱਕ ਕਰਨਾ, ਬੈਕਗਰਾਊਂਡ ਤੋਂ ਕਲਿੱਕ ਕਰਨ ਤੋਂ ਬਾਅਦ ਬਲੈਕ ਜਿਹੜੀ ਤੁਸੀਂ ਚਾਹੁੰਦੇ ਹੋ, ਮੈਂ ਕਹਿੰਦਾ ਵਾਈਟ ਹੋਵੇ, ਆ ਵਾਈਟ ਆ ਗਈ ਪਿੱਛੇ। ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਸ਼ੇਡੋ ਕਰਨਾ ਚਾਹੁੰਦੇ ਹੋ ਸ਼ੇਡੋ ਵਧਾ ਸਕਦੇ ਹੋ। ਬੋਰਡਰ ਮੈਂ ਕਹਿੰਦਾ ਬਲੈਕ ਕਲਰ ਦਾ ਹੋਵੇ ਤਾਂ ਇੱਥੇ ਬਲੈਕ 'ਤੇ ਕਲਿੱਕ ਕਰਕੇ ਤਾਂ ਤੁਸੀਂ ਬੋਰਡਰ ਵੀ ਵਧਾ ਸਕਦੇ ਹੋ। ਯੈਸ ਕਰ ਦਿਓ, ਓਕੇ ਹੋ ਗਿਆ। ਹੁਣ ਆਪਾਂ ਇਹਨੂੰ ਪਲੇ ਕਰਕੇ ਦੇਖਦੇ ਹਾਂ ਇਹ ਕਿਵੇਂ ਦਾ ਲੱਗਦਾ ਵਾ। ਦੇਖੋ ਮੈਂ ਹੈਗਾ, ਪਰ ਮੈਂ ਕਹਿੰਦਾ ਵੀ ਇਹ ਥੋੜ੍ਹਾ ਜਿਹਾ ਨੀਚੇ ਹੋਵੇ ਅਤੇ ਥੋੜ੍ਹਾ ਜਿਹਾ ਦੇਰ ਬਾਅਦ ਵੀਡੀਓ ਸ਼ੁਰੂ ਹੋਣ ਤੋਂ ਦੇਰ ਬਾਅਦ ਆਵੇ, ਤਾਂ ਤੁਸੀਂ ਇੱਥੇ ਕਲਿੱਕ ਕਰਕੇ ਇਹਨੂੰ ਥੱਲੇ ਲੈ ਜਾਣਾ ਅਤੇ ਇੱਥੇ ਕਲਿੱਕ ਕਰਕੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਚੱਕ ਕੇ ਅੱਗੇ ਲੈ ਜਾਣਾ। ਇਹ ਦੇਖੋ ਇਹ ਥੋੜ੍ਹਾ ਜਿਹਾ ਅੱਗੇ ਆ ਗਿਆ। ਹੁਣ ਆਪਾਂ ਇਹਨੂੰ ਪਲੇ ਕਰਕੇ ਦੇਖਦੇ ਹਾਂ ਜੀ ਆਪਣੀ ਵੀਡੀਓ ਨੂੰ। ਇਹ ਦੇਖੋ ਥੋੜ੍ਹੀ ਲੇਟ ਆਏਗਾ, ਮਾਈ ਬਲੌਗ ਆ ਗਿਆ, ਬਟ ਇਹ ਸਿੱਧਾ ਆ ਰਿਹਾ। ਮੈਂ ਕਹਿੰਦਾ ਇਹ ਕੋਈ ਮੋਸ਼ਨ ਵਧੀਆ ਆਵੇ, ਘੁੰਮ ਘੰਮ ਕੇ ਆਵੇ, ਤਾਂ ਤੁਸੀਂ ਇੱਥੇ ਕਲਿੱਕ ਕਰਕੇ ਰੱਖਣਾ। ਕਲਿੱਕ ਕਰਨ ਤੋਂ ਬਾਅਦ ਮੋਸ਼ਨ 'ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਦੇਖੋ ਕਿੰਨੀ ਤਰ੍ਹਾਂ ਦੇ ਇਫੈਕਟ ਆ ਗਏ। ਮੈਂ ਕਹਿੰਦਾ ਵੀ ਆਹ ਠੀਕ ਆ, ਘੁੰਮ ਕੇ ਇੱਦਾਂ ਆਵੇ, ਤਾਂ ਇੱਥੇ ਕਲਿੱਕ ਕਰੋ। ਹੁਣ ਦੇਖੋ ਤੁਹਾਡਾ ਘੁੰਮ ਕੇ ਆਏਗਾ। ਆਪਾਂ ਇਹਨੂੰ ਵੀਡੀਓ ਪਲੇ ਕਰਕੇ ਦੇਖਦੇ ਹਾਂ। ਉਹਦੇ ਕੋਲ ਘੁੰਮ ਕੇ ਆਇਆ, ਕਿੰਨਾ ਸੋਹਣਾ ਲੱਗ ਰਿਹਾ। ਬਟ ਇਹ ਵੀ ਇਹ ਮਿਊਜ਼ਿਕ ਤੋਂ ਬਿਨਾਂ ਬੇਕਾਰ ਲੱਗ ਰਿਹਾ, ਵਧੀਆ ਨਹੀਂ ਲੱਗ ਰਿਹਾ। ਆਪਾਂ ਇੱਥੇ ਮਿਊਜ਼ਿਕ ਲਗਾਉਣਾ ਚਾਹੁੰਦੇ ਤਾਂ ਮਿਊਜ਼ਿਕ ਦਾ ਆਪਸ਼ਨ ਆਪਾਂ ਇੱਥੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਇੱਥੇ ਮਿਊਜ਼ਿਕ, ਸਾਊਂਡ ਇਫੈਕਟਸ ਅਤੇ ਰਿਕਾਰਡਿੰਗ, ਇਹਨਾਂ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ। ਆਪਾਂ ਹੁਣ ਇੱਥੇ ਮਿਊਜ਼ਿਕ ਲਗਾਉਣਾ ਚਾਹੁੰਦੇ ਹਾਂ। ਇਹ ਦੇਖੋ ਤਿੰਨ ਆਪਸ਼ਨ ਆ ਗਈਆਂ। ਮਾਈ ਮਿਊਜ਼ਿਕ, ਮਾਈ ਮਿਊਜ਼ਿਕ ਦੇ ਵਿੱਚ ਜੇ ਤੁਹਾਡੇ ਕੋਲ ਕੋਈ ਆਪਣਾ ਮਿਊਜ਼ਿਕ ਹੈਗਾ ਤੁਸੀਂ ਉਹ ਲਗਾਉਣਾ ਚਾਹੁੰਦੇ ਹੋ ਉਹ ਲਗਾ ਲਓ, ਨਹੀਂ ਵੈਸੇ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਤੁਹਾਨੂੰ ਪਹਿਲਾਂ ਹੀ ਇਹ ਵੀਡੀਓ ਐਡੀਟਰ VN ਤੁਹਾਨੂੰ ਆਲਰੇਡੀ ਪਹਿਲਾਂ ਹੀ ਕਾਫੀ ਮਿਊਜ਼ਿਕ ਦਿੰਦਾ। ਤੁਸੀਂ ਪੋਪ 'ਤੇ ਕਲਿੱਕ ਕਰਨਾ, ਤੁਹਾਨੂੰ ਬਹੁਤ ਸਾਰੇ ਮਿਊਜ਼ਿਕ ਫ੍ਰੀ ਆਫ ਕੋਸਟ ਦਿੱਤੇ ਹੋਏ ਨੇ। ਤੁਸੀਂ ਕੀ ਕਰਨਾ, ਮੈਂ ਇਹ ਵਾਲਾ ਲਗਾਉਣਾ ਚਾਹੁੰਦਾ, ਮੈਂ ਇੱਥੇ ਕਲਿੱਕ ਕਰਾਂਗਾ। ਕਲਿੱਕ ਕਰਨ ਤੋਂ ਬਾਅਦ ਮੈਂ ਸੁਣਨਾ ਪਾਓ, ਪੋਸਟ ਹਾਂ ਇਹ ਲੋਕਾਂ ਦਾ ਇੱਥੇ ਕਲਿੱਕ ਕਰਾਂਗਾ, ਇਹ ਆਟੋਮੈਟਿਕ ਉੱਥੇ ਚੱਲ ਜਾਏਗਾ। ਤੁਸੀਂ ਆਵਾਜ਼ ਵਧਾ ਘਟਾ ਵੀ ਸਕਦੇ ਹੋ। ਤੁਸੀਂ ਯੈਸ ਕਰ ਦਿਓ, ਇਹ ਆਟੋਮੈਟਿਕ ਹੀ ਲੱਗ ਗਿਆ। ਹੁਣ ਆਪਾਂ ਇਹਨੂੰ ਪਲੇ ਕਰਕੇ ਦੇਖਦੇ ਹਾਂ। ਇਹਨੂੰ ਪਲੇ ਕਰਕੇ ਆਪਾਂ ਬਹੁਤ ਸੋਹਣਾ ਸਿੰਘ। ਮੈਂ ਚਾਹੁੰਦਾ ਮਿਊਜ਼ਿਕ ਹੈ ਜਿਹੜਾ ਮੇਰਾ ਇਹ ਲੇਟ ਸ਼ੁਰੂ ਹੋ ਰਿਹਾ ਵੀ ਲੇਟ ਮੇਰਾ ਵੀਡੀਓ ਦੇ ਨਾਲ ਹੀ ਸ਼ੁਰੂ ਹੋ ਜੇ, ਤਾਂ ਤੁਸੀਂ ਕੀ ਕਰਨਾ, ਇੱਥੇ ਕਲਿੱਕ ਕਰਕੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਅੱਗੇ ਲਿਜਾ ਕੇ, ਇਹਨੂੰ ਥੋੜ੍ਹਾ ਜਿਹਾ ਅੱਗੇ ਤੱਕ ਲਿਜਾ ਕੇ ਤੁਸੀਂ ਇਹਨੂੰ ਇਹ ਇੱਥੇ ਸਪਲਿਟ ਲਿਖਿਆ ਕੈਂਚੀ 'ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹਨੂੰ ਇੱਥੇ 'ਤੇ ਆ ਗਿਆ ਕੱਟੇ ਗਿਆ, ਤਾਂ ਤੁਸੀਂ ਇੱਥੇ ਡਿਲੀਟ 'ਤੇ ਕਲਿੱਕ ਕਰ ਦੇਣਾ। ਹੁਣ ਤੁਸੀਂ ਇੱਥੇ ਕਲਿੱਕ ਕਰਕੇ ਇਹਨੂੰ ਥੋੜ੍ਹਾ ਚੱਕ ਕੇ ਅੱਗੇ ਕਰ ਦੇਣਾ। ਹੁਣ ਮਿਊਜ਼ਿਕ ਤੁਹਾਡਾ ਉੱਥੋਂ ਹੀ ਸ਼ੁਰੂ ਹੋ ਜਾਏਗਾ। ਤੁਸੀਂ ਵੀਡੀਓ ਦੇਖੋ ਕਿੰਨੀ ਸੋਹਣੀ ਲੱਗੀ ਨਹੀਂ, ਪਰ ਸਾਡੀ ਵੀਡੀਓ ਕਿੰਨੀ ਸੋਹਣੀ ਲੱਗਣ ਲੱਗ। ਇਸੇ ਤਰ੍ਹਾਂ ਤੁਸੀਂ ਲਿਖਦੇ ਰਹਿਣਾ ਵਾ। ਤੁਸੀਂ ਆਪਣੀ ਮਤਲਬ ਵੀ ਕੋਈ ਵੀ ਤੁਹਾਡੀ ਉਹ ਆ ਵੀਡੀਓ, ਤੁਸੀਂ ਉਹਨੂੰ ਇੱਦਾਂ ਹੀ ਸ਼ੂਟ ਕਰ ਦੇਣਾ। ਜੋ ਵੀ ਤੁਹਾਡਾ ਟਾਈਟਲ ਆ ਤੁਸੀਂ ਇੱਦਾਂ ਲਿਖਦੇ ਜਾਓਗੇ। ਤਾਂ ਇੱਕ ਗੱਲ ਹੋਰ, ਜੇ ਤੁਸੀਂ ਇਹਦੇ ਵਿੱਚ ਸਟਿੱਕਰ ਵੀ ਪਾਉਣਾ ਚਾਹੁੰਦੇ ਹੋ, ਸਟਿੱਕਰ ਵੀ ਆ ਜਾਣਗੇ। ਦੇਖੋ ਸਟਿੱਕਰ ਆ ਗਏ। ਮੈਂ ਕਹਿੰਦਾ ਵੀ ਮੇਰਾ ਕੋਈ ਵੀ ਸਟਿੱਕਰ ਤੁਸੀਂ ਇੱਥੇ ਸਟੋਕ 'ਤੇ ਕਲਿੱਕ ਕਰੋਗੇ, ਸਟੋਕ 'ਤੇ ਜਿਹੜਾ ਵੀ ਤੁਸੀਂ ਇੱਥੇ ਪਾਉਣਾ ਚਾਹੁੰਦੇ ਹੋ ਉਹ ਵੀ ਆ ਜਾਏਗਾ। ਕਦੋਂ ਤੁਹਾਡੀ ਵੀਡੀਓ ਸ਼ੁਰੂ ਹੋਵੇ, ਮੰਨ ਕੇ ਚਲੋ ਆਪਾਂ ਮੇਰੀ ਵੀਡੀਓ ਇੱਥੇ ਵੀਡੀਓ ਦੇ ਸਟਾਰਟ ਤੋਂ ਪਹਿਲਾਂ ਮੈਂ ਕਹਿੰਦਾ ਵੀ ਇਹ ਸਟਾਰਟ ਦੇ ਵਿੱਚ ਆਵੇ ਵੀਡੀਓ 5 ਸੈਕਿੰਡ ਤੋਂ ਸ਼ੁਰੂ ਹੋਏਗੀ, ਉਹ ਤੋਂ ਆ ਜਾਏਗਾ। ਤੁਸੀਂ ਹੈ ਨਾ, ਤੁਸੀਂ ਇਹਨੂੰ ਇੱਦਾਂ ਕਰ ਸਕਦੇ ਹੋ। ਹੁਣ ਵੀਡੀਓ ਮੰਨ ਕੇ ਚੱਲੋ ਆਪਣੀ, ਆਪਾਂ ਇਹਨੂੰ ਕਲਿੱਕ ਕਰਕੇ ਅੱਗੇ ਤੱਕ ਲੈ ਕੇ, ਅੱਗੇ ਤੋਂ ਬਾਅਦ ਹੁਣ ਆਪਣੀ ਵੀਡੀਓ ਆਪਾਂ ਪਲੇ ਕਰਕੇ ਦੇਖਦੇ ਹਾਂ। ਉਸ ਤੋਂ ਬਾਅਦ ਇਹਨੂੰ ਜੀ ਕਰ ਸਕਦੇ ਹੋ, ਇਹਨੂੰ ਤੁਸੀਂ ਪਿੱਛੇ ਲੈ ਜਾਓ, ਇਹਨੂੰ ਚੱਕ ਕੇ ਤੁਸੀਂ ਪਿੱਛੇ ਰੱਖ ਦਿਓ ਇੱਥੇ। ਹੁਣ ਤੁਸੀਂ ਇਹਨੂੰ ਪਲੇ ਕਰਕੇ ਦੇਖੋ। 5 4 3 2 1, ਸਾਡੀ ਵੀ ਸ਼ੁਰੂ ਹੋ ਗਈ। ਤੁਸੀਂ ਇਹਨੂੰ ਇਸ ਤਰ੍ਹਾਂ ਲਗਾ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਜੋ ਵੀ ਤੁਸੀਂ ਚਾਹੁੰਦੇ ਹੋ ਉੱਦਾਂ ਤੁਹਾਡੇ ਕੋਲ ਹੋ ਜਾਏਗਾ। ਤੁਸੀਂ ਸਟਿੱਕਰ ਲਗਾਉਣਾ ਚਾਹੁੰਦੇ ਹੋ ਜਾਂ ਸਟਾਕ, ਤੁਸੀਂ ਸਟਿੱਕਰ 'ਤੇ ਕਲਿੱਕ ਕਰੋਗੇ ਤੁਹਾਨੂੰ ਬਹੁਤ ਸਾਰੇ ਸਟਿੱਕਰ ਮਿਲ ਜਾਣਗੇ। ਮੈਂ ਕਹਿੰਦਾ ਮੇਰੇ ਚੈਨਲ 'ਤੇ ਸਬਸਕ੍ਰਾਈਬਰ ਦਾ ਬਟਨ ਆਵੇ, ਇੱਥੇ ਤੁਹਾਡੇ ਸਬਸਕ੍ਰਾਈਬਰ ਦਾ ਵੀ ਬਟਨ ਆ ਜਾਏਗਾ। ਇਹਨੂੰ ਚੱਕ ਕੇ ਤੁਸੀਂ ਜਿੱਥੇ ਮਰਜ਼ੀ ਵੀ ਲਗਾ ਸਕਦੇ ਹੋ ਅਤੇ ਤੁਹਾਡੀ ਇਹ ਜਿਹੜੀ ਫਾਈਲ ਆ ਇੱਦਾਂ ਇਹ ਬਣਦੀ ਜਾਏਗੀ। ਜੋ ਤੁਸੀਂ ਜੋ ਵੀ ਚਾਹੁੰਦੇ ਹੋ ਤੁਸੀਂ ਉਸ ਤਰੀਕੇ ਨਾਲ ਇੱਦਾਂ ਆਪਣਾ ਵੀਡੀਓ ਨੂੰ ਰੈਡੀ ਕਰ ਸਕਦੇ ਹੋ। ਦੇਖੋ ਵੀਡੀਓ ਤੁਹਾਡੀ ਬਹੁਤ ਜ਼ਿਆਦਾ ਸੋਹਣੀ ਬਣ ਜਾਏਗੀ। ਹੁਣ ਆਪਾਂ ਇਹਨੂੰ ਸਾਰਿਆਂ ਨੂੰ ਆਪਾਂ ਕਰਕੇ ਆਪਾਂ ਅੱਗੇ ਕਰਦੇ ਦੁਬਾਰਾ ਤੋਂ ਫਿਰ ਆਪਾਂ ਇਹ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਆਪਾਂ ਇਹਨੂੰ ਡਿਲੀਟ ਕਰ ਦਿੰਦੇ ਹਾਂ। ਤਾਂ ਆਹ ਦੇਖੋ ਵੀਡੀਓ ਜਿਹੜੀ ਆਪਣੀ ਇੱਦਾਂ ਚੱਲਦੀ ਪਈ ਹੈ। ਮੈਂ ਕਹਿੰਦਾ ਵੀ ਇਹਦੇ ਪਿੱਛੇ ਵੀਡੀਓ ਦੇ ਵਿੱਚ ਕਈ ਵਾਰੀ ਕੀ ਹੁੰਦਾ, ਤੁਸੀਂ ਕੋਈ ਵੀ ਬਲੌਗ ਸ਼ੂਟ ਕਰਦੇ ਹੋ ਲੇਕਿਨ ਤੁਸੀਂ ਭੀੜ ਭੜੱਕੇ 'ਚ ਚਲੇ ਜਾਂਦੇ ਹੋ, ਤੁਹਾਡੀ ਜਿਹੜੀ ਸਾਊਂਡ ਆ ਉਹ ਕਲੀਅਰ ਨਹੀਂ ਹੁੰਦੀ ਹੈਗੀ। ਤੁਸੀਂ ਇਕੱਲਾ ਸ਼ੂਟ ਕਰ ਲਓ, ਘਰੇ ਆ ਕੇ ਤੁਸੀਂ ਆਪਣੀ ਵਾਇਸ ਦੇ ਦਿਓ। ਵਾਇਸ ਕਿਵੇਂ ਦੇਣੀ ਹੈ, ਪਹਿਲਾਂ ਆਪਣੀ ਤੁਸੀਂ ਵੀਡੀਓ ਇੱਦਾਂ ਰੱਖ ਲੈਣੀ ਹੈ। ਰੱਖਣ ਤੋਂ ਬਾਅਦ ਤੁਸੀਂ ਜਿਹੜੀ ਤੁਹਾਡੀ ਵਾਇਸ ਇੱਥੇ ਤੁਸੀਂ ਮਿਊਟ ਕਰ ਦੇਣੀ ਹੈ। ਮਿਊਟ ਕਰਨ ਤੋਂ ਬਾਅਦ ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਰਿਕਾਰਡਿੰਗ ਲਿਖਿਆ ਵਾ, ਰਿਕਾਰਡਿੰਗ 'ਤੇ ਤੁਸੀਂ ਕਲਿੱਕ ਕਰਨਾ ਵਾ। ਰਿਕਾਰਡਿੰਗ 'ਤੇ ਕਲਿੱਕ ਜਦੋਂ ਕਰੋਗੇ, ਇੱਥੇ ਜਦੋਂ ਰਿਕਾਰਡਿੰਗ 'ਤੇ ਤੁਸੀਂ ਕਲਿੱਕ ਕਰੋਗੇ, ਇਹ ਤੁਹਾਡਾ ਆ ਜਾਏਗਾ ਆਪਸ਼ਨ। ਤੁਸੀਂ ਇੱਥੇ ਕੁਛ ਵੀ ਕਹਿਣਾ। ਹੁਣ ਮੈਂ ਦੇਖੋ ਅੱਜ ਬੋਲਾਂਗਾ ਜੋ ਇਹਦੇ ਵਿੱਚ ਆਏਗਾ, ਸੁਣਿਓ ਹੁਣ ਤੁਸੀਂ ਧਿਆਨ ਨਾਲ। ਇਹ ਦੇਖੋ ਰਹੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਨਜ਼ਾਰਾ ਵਾ ਜੀ। ਬਹੁਤ ਸੋਹਣਾ ਗਰਾਊਂਡ ਲੱਗਾ ਹੋਇਆ। ਇੱਥੇ ਬੱਚੇ ਇੱਥੇ ਅੱਜ ਵਾਲੀਬਾਲ ਵੀ ਖੇਡ ਰਹੇ ਨੇ। ਸਵੇਰੇ ਧੁੰਦ ਦੇ ਵਿੱਚ, ਇੰਨੀ ਧੁੰਦ ਦੇ ਵਿੱਚ ਵਾਲੀਬਾਲ ਖੇਡ ਰਹੇ ਨੇ। ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਸਪੋਰਟਸ ਨਾਲ ਜੁੜੀ ਹੋਈ ਆ, ਇਹਨਾਂ ਨੂੰ ਦੇਖ ਕੇ ਅੱਜ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ।
ਇਹ ਦੇਖ ਲਓ, ਮੈਂ ਆਪਣੀ ਜਿਹੜੀ ਆਡੀਓ ਸੀ ਮੈਂ ਰਿਕਾਰਡ ਕਰ ਲਈ ਆ। ਹੁਣ ਮੈਂ ਤੁਹਾਨੂੰ ਸੁਣਾਉਂਦਾ ਇਹ ਕਿਵੇਂ ਦੀ ਸੁਣਦੀ ਹੈ। ਦੇਖੋ ਤੁਸੀਂ, ਇਹ ਦੇਖੋ ਰਹੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਨਜ਼ਾਰਾ ਵਾ ਜੀ। ਬਹੁਤ ਸੋਹਣਾ ਗਰਾਊਂਡ ਲੱਗਾ ਹੋਇਆ ਇੱਥੇ, ਬੱਚੇ ਇੱਥੇ ਅੱਜ ਵਾਲੀਬਾਲ ਵੀ ਖੇਡ ਰਹੇ ਨੇ ਸਵੇਰੇ ਧੁੰਦ ਦੇ ਵਿੱਚ, ਇੰਨੀ ਧੁੰਦ ਦੇ ਵਿੱਚ ਵਾਲੀਬਾਲ ਖੇਡ ਰਹੇ। ਆਹ ਦੇਖ ਲਓ, ਤੁਸੀਂ ਆਪਣੀ ਰਿਕਾਰਡਿੰਗ ਕੋਈ ਵੀ ਦੇ ਸਕਦੇ ਹੋ। ਹੁਣ ਮੈਂ ਕਹਿੰਦਾ ਵੀ ਯਾਰ ਮੈਂ ਇੱਥੇ ਮਿਊਜ਼ਿਕ ਵੀ ਲਗਾਵਾਂ, ਮਿਊਜ਼ਿਕ ਤੁਸੀਂ ਕਿੱਦਾਂ ਲਗਾਉਣਾ ਚਾਹੁੰਦੇ ਹੋ? ਤੁਸੀਂ ਮਿਊਜ਼ਿਕ ਦੇ ਵਿੱਚ ਫਿਰ ਗਏ, ਉਹੀ ਮਿਊਜ਼ਿਕ ਤੁਸੀਂ ਉਸੇ ਤਰ੍ਹਾਂ ਪਹਿਲਾਂ ਚੱਕ ਕੇ ਲਾ ਲਓ, ਇੱਥੇ ਯੂਜ਼ ਕਰੋ, ਇਹਨੂੰ ਚੱਕ ਕੇ ਮਿਊਜ਼ਿਕ ਨੂੰ ਓਕੇ ਕਰੋ। ਹੁਣ ਤੁਸੀਂ ਇਹਨੂੰ ਪਲੇ ਕਰਕੇ ਦੇਖੋ ਜੀ। ਹੁਣ ਆਪਾਂ ਇਹਨੂੰ ਪਲੇ ਕਰਕੇ ਦੇਖਦੇ, ਬਹੁਤ ਸੋਹਣਾ ਕਰਦੇ ਹਾਂ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਨਜ਼ਾਰਾ ਵਾ ਜੀ। ਬਹੁਤ ਸੋਹਣਾ ਗਰਾਊਂਡ ਲੱਗਾ ਹੋਇਆ ਇੱਥੇ, ਬੱਚੇ ਇੱਥੇ ਆ ਕੇ ਵਾਲੀਬਾਲ ਵੀ ਖੇਡਦੇ ਨੇ ਸਵੇਰੇ ਧੁੰਦ ਦੇ ਵਿੱਚ ਵੀ। ਇਹ ਦੇਖ ਲਓ ਕਿੰਨਾ ਸੋਹਣਾ ਸਾਡਾ ਇਹ ਜਿਹੜਾ ਵੀਡੀਓ ਦਾ ਸੀ, ਕਿੰਨਾ ਸੋਹਣਾ ਵੀਡੀਓ ਬਣ ਗਿਆ। ਤੁਸੀਂ ਜੋ ਵੀ ਕੁਛ ਲਿਖਣਾ ਚਾਹੁੰਦੇ ਹੋ ਉਹ ਤੁਸੀਂ ਇੱਥੇ ਲਿਖ ਸਕਦੇ ਹੋ। ਉਹ ਹੁਣ ਇੱਕ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਤੁਸੀਂ ਮਤਲਬ ਮੰਨ ਕੇ ਚੱਲੋ ਤੁਸੀਂ ਇਹ ਵੀਡੀਓ ਦੇ ਤੁਸੀਂ ਜਦੋਂ ਤੁਸੀਂ ਇੱਕ ਦੂਜੀ ਵੀਡੀਓ ਦੇ ਵਿੱਚ ਜਾਂਦੇ ਹੋ ਤੁਹਾਨੂੰ ਜੰਪ ਹੁੰਦਾ ਵਾ। ਇੱਥੇ ਆ ਦੇਖੋ, ਤੁਸੀਂ ਪਲੇ ਕਰਕੇ ਦੇਖੋ, ਇੱਥੇ ਇਹ ਜੰਪ ਰਹੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਨਜ਼ਾਰਾ ਵਾ ਜੀ। ਤੇ ਮੈਂ ਕਹਿੰਦਾ ਵੀ ਇਹ ਜਿਹੜਾ ਜੰਪ ਆ, ਇਹ ਜੰਪ ਇੱਥੋਂ ਹਟ ਜੇ ਤਾਂ ਤੁਸੀਂ ਕੀ ਕਰਨਾ, ਪਲੱਸ ਵਾਲੇ ਨਿਸ਼ਾਨ 'ਤੇ ਕਲਿੱਕ ਕਰਨਾ, ਤੁਸੀਂ ਇੱਥੇ ਫਿਲਟਰ ਲਗਾ ਸਕਦੇ ਹੋ ਕੋਈ ਵੀ। ਆ ਦੇਖੋ, ਮੈਂ ਕਹਿੰਦਾ ਇੱਦਾਂ ਘੁੰਮ ਕੇ ਆਵੇ, ਇੱਦਾਂ ਤੁਹਾਡੀ ਵੀਡੀਓ ਘੁੰਮ ਕੇ ਆਏਗੀ। ਹੁਣ ਮੈਂ ਕਹਿੰਦਾ ਇੱਥੇ ਵੀ ਘੁੰਮ ਕੇ ਆਵੇ ਤਾਂ ਇੱਥੇ ਵੀਡੀਓ ਘੁੰਮ ਕੇ ਆਏਗੀ। ਆ ਹੁਣ ਆਪਾਂ ਦੇਖੋ ਇਹਨੂੰ ਪਲੇ ਕਰਕੇ ਦੇਖਦੇ ਹਾਂ। ਆਹ ਦੇਖੋ ਤੁਸੀਂ, ਆਹ ਕਿੰਨੀ ਸੋਹਣੀ ਘੁੰਮ ਕੇ ਆ ਰਹੀ ਹੈ। ਜਿਹੜੀ ਇਹ ਟ੍ਰਾਂਜੈਕਸ਼ਨ ਨੇ ਬਹੁਤ ਸੋਹਣੀ ਤੁਹਾਡੀ ਵੀਡੀਓ ਨੂੰ ਹੋਰ ਜ਼ਿਆਦਾ ਇਫੈਕਟ ਕਰਦੀ ਹੈ। ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿੰਨੀ ਕ੍ਰੀਏਟੀਵਿਟੀ ਤੁਸੀਂ ਦਿਖਾ ਸਕਦੇ ਹੋ। ਤੁਸੀਂ ਜਿੰਨੀ ਕ੍ਰੀਏਟੀਵਿਟੀ ਦਿਖਾਓਗੇ ਤੁਹਾਡਾ ਵੀਡੀਓ ਉਨਾ ਹੀ ਜ਼ਿਆਦਾ ਸੋਹਣਾ ਹੋਵੇਗਾ ਜੀ। ਹੁਣ ਆਪਾਂ ਗੱਲ ਕਰਦੇ ਹਾਂ, ਮੈਂ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ ਤੁਸੀਂ ਮਤਲਬ ਕਿਸੇ ਵੀ ਬੱਚੇ ਦੀ ਕਹਾਣੀਆਂ ਕਹਾਣੀਆਂ ਤੁਸੀਂ ਨੇ ਜਿਹੜੀਆਂ ਤੁਸੀਂ ਉਹ ਲਗਾ ਕੇ ਤੁਸੀਂ ਇੱਧਰ ਟ੍ਰਾਂਜੈਕਸ਼ਨ ਲਗਾ ਸਕਦੇ ਹੋ ਜਿਹੜੀ ਤੁਹਾਡੀ, ਜਾਂ ਫਿਰ PDF ਨੂੰ ਤੁਸੀਂ ਇੱਥੇ ਲਿਆ ਕੇ ਤੁਸੀਂ ਆਪਣੀ ਫੋਟੋ ਨੂੰ ਉੱਪਰ ਤੱਕ ਲਿਜਾ ਸਕਦੇ ਹੋ। ਤੁਸੀਂ ਉਹ ਵੀਡੀਓ ਤੁਸੀਂ ਕਿੱਦਾਂ ਬਣਾਉਣੀ, ਹੁਣ ਮੈਂ ਤੁਹਾਨੂੰ ਉਹਦੇ ਬਾਰੇ ਡਿਪੈਂਡ ਕਰਦਾ। ਆਪਾਂ ਪਹਿਲਾਂ ਜਿਹੜਾ ਥੱਲੇ ਵਾਲਾ ਸਾਰਾ ਟੋਪਿਕ ਆਪਾਂ ਇਹਨੂੰ ਡਿਲੀਟ ਕਰ ਦਿੰਦੇ ਹਾਂ ਜੀ। ਆਪਾਂ ਇਹਨੂੰ ਸਾਰਿਆਂ ਨੂੰ ਆਪਾਂ ਡਿਲੀਟ ਕਰਕੇ ਹੁਣ ਆਪਾਂ ਕੀ ਕਰਨਾ ਵਾ, ਜਿਹੜੀ ਆਪਣੇ ਕੋਲ ਪਹਿਲਾਂ ਪਈ ਆਪਣੇ ਕੋਲ ਉਹ ਲੈ ਕੇ ਆਉਂਦੇ ਸਟੋਕ। ਆਹ ਦੇਖੋ, ਮੈਂ 2-3 ਵੀਡੀਓ ਰੱਖੀਆਂ ਹੋਈਆਂ ਨੇ ਇੱਥੇ, ਇਹ ਦੇਖ ਲਓ ਰੱਖੀ ਹੋਈ ਹੈ ਤੋਤਾ ਮੈਨਾ ਤੋਤਾ ਮੈਨਾ, ਇਹ ਤੁਸੀਂ ਦੇਖ ਸਕਦੇ ਹੋ ਤੁਸੀਂ, ਇਹ ਚੱਲਦੀ ਪਈ ਹੈ। ਮੈਂ ਕਹਿੰਦਾ ਵੀ ਇਹ ਜਿਹੜੀ ਮੈਂ ਕਵਿਤਾ ਵਾ ਬੱਚਿਆਂ ਵਾਲੀ ਮੈਂ ਬੋਲਾਂ ਅਤੇ ਉਸ ਤੋਂ ਬਾਅਦ ਇਹ ਫੋਟੋ ਜਿਹੜੀ ਇਹਦੀ ਉੱਪਰ ਨੂੰ ਜਾਂਦੀ ਰਹੇ, ਇਹਦੀ ਫੋਟੋ ਉਹ ਕਿੱਦਾਂ ਜਾਏਗੀ? ਤੁਸੀਂ ਕੀ ਕਰਨਾ, ਪਹਿਲਾਂ ਜਾਂ ਤਾਂ ਇਹਨੂੰ ਪਹਿਲਾਂ ਤੁਸੀਂ ਆਪਣੀ ਆਡੀਓ ਰਿਕਾਰਡ ਕਰਕੇ ਰੱਖ ਲੈਣੀ। ਆਡੀਓ ਰਿਕਾਰਡ ਕਰਨ ਤੋਂ ਬਾਅਦ ਤੁਸੀਂ ਪਲੱਸ ਵਾਲੇ ਨਿਸ਼ਾਨ 'ਤੇ ਜਾਣਾ, ਉਸ ਤੋਂ ਬਾਅਦ ਤੁਸੀਂ ਮਿਊਜ਼ਿਕ 'ਤੇ ਜਾਣਾ। ਮੈਂ ਇਹਦੀ ਆਡੀਓ ਪਹਿਲਾਂ ਰਿਕਾਰਡ ਕਰਕੇ ਰੱਖੀ ਹੋਈ ਆ, ਇਹ ਪਈ ਹੈ ਮੇਰੇ ਕੋਲ, ਤਾਂ ਮੈਂ ਇੱਥੇ ਕਲਿੱਕ ਕਰਾਂਗਾ, ਇਹ ਆ ਗਿਆ ਪੈਪ ਕੰਪਲੈਕਸ ਲਿਖਿਆ, ਤਾਂ ਮੈਂ ਇਹਨੂੰ ਯੂਜ਼ ਕਰਾਂਗਾ। ਤੁਸੀਂ ਇਹਨੂੰ ਸੁਣੋ, ਹੁਣ ਤੁਸੀਂ ਮੈਂ ਤੁਹਾਨੂੰ ਸੁਣਾਉਣਾ, ਦੇਖੋ ਸੁਣੋ।
तोता हूँ मैं तोता हूँ, हरे रंग का होता हूँ, चोंच मेरी लाल।
ਇਹ ਦੇਖੋ ਕਿੰਨੀ ਸੋਹਣੀ ਇਹ ਆਲਰੇਡੀ ਹੋ ਚੁੱਕਿਆ। ਮੈਂ ਕਹਿੰਦਾ ਵੀ ਇਹਦਾ ਸਾਈਜ਼ ਮੈਂ ਵਧਾ ਲਾ ਥੋੜ੍ਹਾ ਜਿਹਾ, ਇਹਨੂੰ ਮੈਂ ਵਧਾ ਲਾ ਇੱਥੋਂ ਤੱਕ ਲਿਆ, ਜਿੱਥੋਂ ਤੱਕ ਮੈਂ ਬੋਲਣਾ ਹੈ ਉੱਥੋਂ ਤੱਕ ਆਵੇ। ਹੁਣ ਤੱਕ ਸੁਣ ਕੇ ਦੇਖੋ,
तोता हूँ मैं तोता हूँ, हरे रंग का होता हूँ,
ਇਹ ਜੋ ਤੱਕ ਚੱਲ ਗਈ ਚੱਲ ਗਈ। ਮੈਂ ਕਹਿੰਦਾ ਵੀ ਪਰ ਇਹ ਜਿਹੜੀ ਵੀਡੀਓ ਆ ਮੇਰੀ, ਇਹ ਫੋਟੋ ਉੱਪਰ ਨੂੰ ਜਾਵੇ ਤੇ ਨਾਲ ਮੈਂ ਬੋਲਦਾ ਰਵਾਂ। ਆਪੇ ਇਹਨੂੰ ਸੁਣ ਕੇ ਦੇਖੋ।
तोता हूँ मैं तोता हूँ।
ਬਟ ਐਂ ਕੀ ਹੈ, ਇਹ ਵਧੀਆ ਨਹੀਂ ਲੱਗਦੀ। ਮੈਂ ਕਹਿੰਦਾ ਇਹਦੇ ਪਿੱਛੇ ਮਿਊਜ਼ਿਕ ਲੱਗਿਆ। ਆਪਾਂ ਫਿਰ ਇਸੀ ਤਰ੍ਹਾਂ ਜਾਵਾਂਗੇ, ਇੱਥੇ ਮਿਊਜ਼ਿਕ ਕਿਤੇ ਗਏ ਆਪਾਂ, ਆਹ ਮਿਊਜ਼ਿਕ ਇੱਥੋਂ ਇਹੀ ਕੋਈ ਤੁਸੀਂ ਕੋਈ ਵੀ ਚੂਜ਼ ਕਰ ਸਕਦੇ ਹੋ। ਤੁਸੀਂ ਇਹਦੇ ਵਿੱਚੋਂ ਕੋਈ ਵੀ ਮਿਊਜ਼ਿਕ ਤੁਸੀਂ, ਮੈਂ ਕਹਿੰਦਾ ਵੀ ਆਹ ਮਿਊਜ਼ਿਕ ਲੱਗ ਜਾਏ।
ਇਹ ਮਿਊਜ਼ਿਕ ਚਲੋ ਮੈਨੂੰ ਮੈਂ ਇਹਨੂੰ ਇੱਥੇ ਕਲਿੱਕ ਕਰਾਂਗਾ ਤਾਂ ਇੱਥੇ ਓਕੇ ਕਰ ਦਾਂਗਾ। ਇਹ ਮੇਰਾ ਮਿਊਜ਼ਿਕ ਇੱਥੇ ਆ ਗਿਆ। ਹੁਣ ਆਪਾਂ ਇਹਨੂੰ ਸੁਣ ਲਈ।
तोता हूँ मैं तोता हरे रंग
ਮੈਂ ਕਹਿੰਦਾ ਇਹਦਾ ਮਿਊਜ਼ਿਕ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਹੋਦਾ, ਇੱਕ ਘੱਟ ਜੇ। ਤੁਸੀਂ ਇਹਦੇ ਵਿੱਚ ਜਾ ਕੇ ਨਾ ਆਪਸ਼ਨ ਦੇ ਵਿੱਚ ਜਾਣਾ ਜੀ, ਤੁਸੀਂ ਇਹਦਾ ਮਿਊਜ਼ਿਕ ਜਿਹੜਾ ਹੋਰ ਤੁਸੀਂ ਜਿੰਨਾ ਘਟਾ ਸਕਦੇ ਤੁਸੀਂ ਘਟਾ ਲਓ। ਮੈਂ ਇਹਦਾ 10 ਰੱਖ ਲੈਂਦਾ, 10 ਜਾਂ 15 ਤੱਕ ਰੱਖ ਲੈ, ਇੰਨਾ ਕੁ ਰੱਖ ਲੈਣਾ। ਇਹਨੂੰ ਕਰਦਾ ਹੁਣ ਦੇਖਿਆ ਤਾਂ ਮਿਊਜ਼ਿਕ ਘੱਟ ਹੋਏਗਾ ਅਤੇ ਆਪਣੀ ਆਡੀਓ ਜ਼ਿਆਦਾ ਹੋਏਗੀ।
तोता हूँ मैं तोता हूँ हरे रंग का होता हूँ।
ਇਹ ਪਿੱਛੇ ਆਪਣਾ ਆਡੀਓ ਵੀ ਆ ਰਹੀ ਹੈ। ਤਾਂ ਮੈਂ ਕਹਿੰਦਾ ਵੀ ਇਹ ਜਿਹੜਾ ਵਾ ਇਹ ਉੱਪਰ ਜਾਵੇ, ਤਾਂ ਤੁਸੀਂ ਕੀ ਕਰਨਾ, ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਇੱਥੇ ਕੀ ਫਰੇਮ ਆਗਾ, ਕੀ ਫਰੇਮ 'ਤੇ ਤੁਸੀਂ ਕਲਿੱਕ ਕਰ ਦੇਣਾ। ਹੁਣ ਇਸ ਤੋਂ ਬਾਅਦ ਤੁਸੀਂ ਜਿੰਨੀ ਵੀ ਤੁਸੀਂ ਫੋਟੋ ਨੂੰ ਉੱਪਰ ਲੈ ਕੇ ਜਾਣਾ ਚਾਹੁੰਦੇ ਹੋ, ਤੁਸੀਂ ਉੱਥੇ ਲੈ ਜਾ ਕੇ ਉੱਥੇ ਕੀ ਫਰੇਮ 'ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹਨੂੰ ਇੱਥੋਂ ਫੜ ਕੇ ਇੱਥੋਂ ਉੱਪਰ ਤੱਕ ਲੈ ਕੇ ਜਾਣਾ। ਹੁਣ ਆ ਦੇਖੋ, ਇਹ ਆਪਣੀ ਉੱਪਰ ਹੋ ਗਈ। ਹੁਣ ਆਪਾਂ ਇਹਨੂੰ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਹੁਣ ਤੁਸੀਂ ਦੇਖਿਓ, ਕਮਾਲ ਦੇਖਿਓ ਤੁਸੀਂ।
तोता हूँ मैं हरे रंग का होता हूँ, चोंच मेरी लाल है, मेरी चाल है, बागों में मैं रहता हूँ, मीठे फल मैं खाता हूँ, तोता हूँ मैं तोता हूँ हरे रंग
ਜਿਵੇਂ ਜਿਵੇਂ ਮੈਂ ਬੋਲ ਰਿਹਾ, ਦੇਖ ਲਓ ਫੋਟੋ ਮੇਰੀ ਇਸੇ ਤਰ੍ਹਾਂ ਇਹ ਜਿਹੜੀ ਵੀਡੀਓ ਨੇ ਬੱਚੇ ਅੱਜ ਕੱਲ੍ਹ ਬਹੁਤ ਜ਼ਿਆਦਾ ਦੇਖਦੇ ਨੇ, ਇਹਦੇ ਵਿਊ ਨੇ ਜਿਹੜੇ ਬਹੁਤ ਜ਼ਿਆਦਾ ਆਉਂਦੇ। ਤੁਸੀਂ ਇਸ ਤਰ੍ਹਾਂ ਦੇਖ ਇਹਦੇ ਮਗਰ ਜਿਵੇਂ ਦੂਜੀ ਫੋਟੋ ਆਉਂਦੀ ਪਈ ਆ, ਉਹਨੂੰ ਤੁਸੀਂ ਦੂਜੀ ਫੋਟੋ ਨੂੰ ਵੀ ਤੁਸੀਂ ਇਸ ਤਰ੍ਹਾਂ ਹੀ ਚਲਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਵਾ। ਤੁਸੀਂ ਇਹਦੇ ਵਿੱਚ ਇਫੈਕਟ ਵਗੈਰਾ ਵੀ ਲਗਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਲਗਾ ਸਕਦੇ ਹੋ। ਤੁਸੀਂ ਇਕੱਲੀ ਇਹ ਨਹੀਂ ਵੀ ਲਗਾਉਣਾ ਚਾਹੁੰਦੇ, ਇਕੱਲੀ ਫੋਟੋ 'ਤੇ ਰੱਖ ਲਓ। ਹਾਂ, ਇਹਦੇ ਵਿੱਚ ਹੋਰ ਅਗਰ ਤੁਸੀਂ ਐਨੀਮੇਸ਼ਨ ਲਾਉਣਾ ਚਾਹੁੰਦੇ ਹੋ, ਜਿਵੇਂ ਇਹਦੇ ਵਿੱਚ ਹੈਗਾ ਵਾ ਤੋਤਾ ਹੂੰ ਮੈਂ ਤੋਤਾ ਹੂੰ ਤੋਤਾ, ਤੁਸੀਂ ਇਹਦੇ ਵਿੱਚ ਤੁਸੀਂ ਤੋਤਾ ਵੀ ਐਡ ਕਰ ਸਕਦੇ ਹੋ, ਤੋਤਾ ਵੀ ਆ ਸਕਦਾ ਵਾ। ਜਾਂ ਤੁਸੀਂ ਜੋ ਜੋ ਇਹਦੇ ਵਿੱਚ ਬੋਲਦਾ, ਤੁਸੀਂ ਉਹ ਇਹਦੇ ਵਿੱਚ ਆਲਰੇਡੀ ਪਹਿਲਾਂ ਹੀ ਤੁਸੀਂ ਇਹਦੇ ਵਿੱਚ ਤੁਸੀਂ ਮਤਲਬ ਐਡ ਕਰ ਸਕਦੇ ਹੋ। ਮੰਨ ਲਓ ਮੈਂ ਸਾਈਡ 'ਤੇ ਲਿਖਣਾ ਚਾਹੁੰਦਾ, ਇੱਥੇ ਕਿਡਸ ਪੋਇਮ ਲਿਖਣਾ ਚਾਹੁੰਦਾ ਤਾਂ ਮੈਂ ਕੀ ਕਰਾਂ, ਟੈਕਸਟ 'ਤੇ ਕਲਿੱਕ ਕਰਾਂਗਾ, ਇਹ ਟਾਈਟਲ ਦੇ ਵਿੱਚ ਜਾਵਾਂਗਾ, ਇੱਥੇ ਲਿਖ ਦਿੰਦਾ ਮੈਂ kids poem, kids poem, kids poem ਲਿਖ ਕੇ ਇਹਦਾ ਮੈਂ ਕਲਰ ਕਰ ਦਿੰਦਾ ਰੈੱਡ। ਰੈੱਡ ਕੀਤਾ ਤਾਂ ਮੈਨੂੰ ਚੱਕ ਕੇ ਇਹਨੂੰ ਚੱਕ ਕੇ ਮੈਂ ਸਾਈਡ 'ਤੇ ਰੱਖਣਾ ਚਾਹੁੰਦਾ, ਯੈਸ ਕਰਾਂਗਾ, ਕਲਿੱਕ ਕਰਾਂਗਾ, ਇਹਨੂੰ ਚੱਕ ਕੇ ਮੈਂ ਇੱਥੇ ਸਾਈਡ 'ਤੇ ਰੱਖਣਾ ਚਾਹਾਂ, ਇਹਨੂੰ ਮੈਂ ਥੋੜ੍ਹਾ ਜਿਹਾ ਛੋਟਾ ਕਰ ਦਿੰਦਾ। ਆਹ ਦੇਖ ਲਓ, ਇੱਥੇ ਹੋ ਗਿਆ ਕਿਡਸ ਪੋਇਮ ਆ ਗਿਆ। ਇੱਥੇ ਕਿਡਸ ਪੋਇਮ ਲਿਖਾਂਗਾ ਤਾਂ ਹੁਣ ਮੈਂ ਇਹਨੂੰ ਪਲੇ ਕਰਨਾ ਚਾਹੁੰਦਾ, ਬਟ ਕੀ ਹੈ, ਮੈਂ ਕਹਿੰਦਾ ਵੀ ਇਹ ਪੂਰੀ ਵੀਡੀਓ ਤੱਕ ਹੀ ਚੱਲੇ। ਤੁਸੀਂ ਇਹਨੂੰ ਰੱਖ ਕੇ ਇੱਥੋਂ ਅੱਗੇ ਤੋਂ ਇਸ ਤੋਂ ਤੁਸੀਂ ਵਧਾ ਦੇਣਾ ਆਪਣੀ ਪੂਰੀ ਵੀਡੀਓ ਤੱਕ। ਹੁਣ ਦੇਖੋ, ਇਹਨੂੰ ਪਲੇ ਕਰਕੇ ਦੇਖੋ, ਇਹ ਨਾਲ ਚੱਲੇਗਾ।
तोता हूँ मैं तोता हूँ हरे रंग
ਆਹ ਦੇਖ ਸਕਦੇ ਹੋ ਤੁਸੀਂ ਸਾਈਡ 'ਤੇ ਕਿਡਸ ਪੋਇਮ ਲਿਖਿਆ ਹੋਇਆ ਆ ਗਿਆ, ਨਾਲ ਤੁਹਾਡੀ ਵੀਡੀਓ ਵੀ ਚੱਲ ਰਹੀ ਤੇ ਤੁਹਾਡੀ ਵੀਡੀਓ ਇੱਦਾਂ ਬਹੁਤ ਹੀ ਜ਼ਿਆਦਾ ਵਧੀਆ ਤੇ ਸਮੂਥਲੀ ਬਣ ਜਾਏਗੀ।
का होता हूँ, चोंच मेरी लाल।
ਤੁਸੀਂ ਜੋ ਵੀ ਕੁਛ ਚਾਹੁੰਦੇ ਹੋ ਕਿਸੇ ਤਰ੍ਹਾਂ ਦਾ ਵੀ ਤੁਸੀਂ ਇੱਦਾਂ ਕਰ ਦੇਣਾ। ਬਸ ਸਾਈਜ਼ ਤੁਸੀਂ ਜਿਹੜਾ ਰੱਖਣਾ ਵਾ ਇਹਦਾ 16.9 ਵਾਲਾ ਹੀ ਰੱਖਣਾ ਇਹ ਵਾਲਾ, ਕਿਉਂਕਿ ਆਪਾਂ YouTube 'ਤੇ ਪਾਉਣੀ ਤੇ YouTube ਦਾ ਲੋਗੋ ਵੀ ਦਿੱਤਾ ਹੋਇਆ ਵਾ। ਤਾਂ ਇਹ ਤੁਸੀਂ ਇਸੇ ਤਰ੍ਹਾਂ ਕਿਸੇ ਵੀ ਵੀਡੀਓ ਨੂੰ ਤੁਸੀਂ ਆਪਣੇ ਸੋਹਣੇ ਢੰਗ ਨਾਲ ਤੁਸੀਂ ਐਡਿਟ ਕਰ ਸਕਦੇ ਹੋ, ਬਿਨਾਂ PC ਤੋਂ, ਬਿਨਾਂ ਤੁਸੀਂ ਆਪਣੇ ਲੈਪਟਾਪ ਤੋਂ, ਸਿਰਫ ਮੋਬਾਈਲ ਦੇ ਵਿੱਚ, ਸਿਰਫ ਐਂਡਰੋਇਡ ਮੋਬਾਈਲ ਦੇ ਵਿੱਚ ਜਾਂ ਫਿਰ ਤੁਸੀਂ ਆਈਫੋਨ ਦੇ ਵਿੱਚ ਬਹੁਤ ਸੋਹਣੀ ਐਡੀਟਿੰਗ ਇੱਦਾਂ ਕਰ ਸਕਦੇ ਹੋ ਤੁਸੀਂ। ਹੁਣ ਇਹ ਮੇਰੀ ਫਾਈਲ ਜਿਹੜੀ ਹੈ ਬਣ ਕੇ ਦੇਖੋ ਓਕੇ ਹੋ ਚੁੱਕੀ ਹੈ। ਮੈਂ ਕਹਿੰਦਾ ਵੀ ਇਹ ਮੇਰੀ ਫਾਈਲ ਬਣ ਜੇ। ਹੁਣ ਆਪਾਂ ਇਹਨੂੰ ਐਕਸਪੋਰਟ ਕਿਵੇਂ ਕਰਨਾ? ਤੁਸੀਂ ਉੱਪਰ ਦੇਖ ਸਕਦੇ ਰਾਈਟ ਸਾਈਡ 'ਤੇ ਬਲੂ ਕਲਰ ਦਾ ਇੱਕ ਬਟਨ ਦਿੱਤਾ ਹੋਇਆ, ਤੁਸੀਂ ਇੱਥੇ ਕਲਿੱਕ ਕਰਨਾ ਜੀ। ਇੱਥੇ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਹਾਨੂੰ ਦੱਸ ਰਿਹਾ ਫਾਈਲ ਤੁਸੀਂ ਕਿਵੇਂ ਦੀ ਤੁਸੀਂ ਕਰਨਾ ਚਾਹੁੰਦੇ ਹੋ, ਤੇ 9.93.84 MB ਦੀ ਫਾਈਲ ਆ। ਜਿੱਦਾਂ ਦੀ ਤੁਸੀਂ HD ਕਰਨਾ ਚਾਹੁੰਦੇ ਹੋ ਉੱਦਾਂ ਦੀ ਵੀ ਹੋ ਜਾਏਗੀ। 4K file ਆ, ਬਹੁਤ ਵਧੀਆ ਵਾ। ਤੁਸੀਂ ਇਹਨੂੰ ਐਕਸਪੋਰਟ ਕਰ ਦੇਣਾ। ਐਕਸਪੋਰਟ ਕਰਨ ਤੋਂ ਬਾਅਦ ਤੁਸੀਂ ਤੁਹਾਡੇ 5-7 ਸੈਕਿੰਡ ਲੱਗੇਗਾ, ਵੱਧ ਤੋਂ ਵੱਧ 1 ਮਿੰਟ ਤੋਂ ਪਹਿਲਾਂ ਪਹਿਲਾਂ ਤੁਹਾਡੀ ਇੰਨੀ ਕੁ ਫਾਈਲ ਹੈ ਜਿਹੜੀ ਤੁਹਾਡੀ ਉਹ ਪੂਰੀ ਐਕਸਪੋਰਟ ਹੋ ਜਾਏਗੀ। ਆਪਾਂ ਹੁਣ ਇਹਦਾ ਐਕਸਪੋਰਟ ਹੋਣ ਦਾ ਵੇਟ ਕਰਦੇ। ਜਦੋਂ ਇਹ ਐਕਸਪੋਰਟ ਹੋ ਜਾਏਗੀ, ਤੁਹਾਡੀ ਜਿਹੜੀ ਗੈਲਰੀ ਆ ਉਹਦੇ ਵਿੱਚ ਆਟੋਮੈਟਿਕ ਹੀ ਇਹ ਵੀਡੀਓ ਚੱਲ ਜਾਏਗੀ। ਤਾਂ ਤੁਸੀਂ ਉੱਥੋਂ ਚੱਕ ਕੇ ਆਪਣੀ YouTube ਤੋਂ ਜਾਂ ਜਿਹੜੇ ਵੀ ਤੁਸੀਂ ਪਲੇਟਫਾਰਮ 'ਤੇ ਪਾਉਣਾ ਚਾਹੁੰਦੇ, YouTube, Facebook, Instagram, ਜਿੱਥੇ ਵੀ ਪਾਉਣਾ ਚਾਹੁੰਦੇ ਤੁਸੀਂ ਉੱਥੋਂ ਚੱਕ ਕੇ ਤੁਸੀਂ ਡਾਇਰੈਕਟ ਆਪਣੀ ਫਾਈਲ ਹੈ ਜਿਹੜੀ ਤੁਸੀਂ ਉਹਨੂੰ ਡਾਊਨਲੋਡ ਸੋਰੀ ਚੱਕ ਕੇ ਉੱਥੋਂ ਤੁਸੀਂ ਅਪਲੋਡ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਆਪਣੀ ਗੈਲਰੀ ਦੇ ਵਿੱਚ ਲੈ ਕੇ ਜਾਵਾਂਗਾ। ਦੇਖੋ ਮੇਰੀ ਫਾਈਲ ਬਣ ਗਈ ਹੈ। ਫਾਈਲ ਬਣਨ ਤੋਂ ਬਾਅਦ ਇੱਥੇ ਤੁਹਾਨੂੰ ਇੱਥੇ ਐਡ ਵੀ ਦੇਖਣੀ ਪੈ ਸਕਦੀ ਹੈ ਥੋੜ੍ਹੀ ਜਿਹੀ, ਕਿਉਂਕਿ ਇਹ ਤੁਹਾਨੂੰ ਬਿਲਕੁਲ ਫ੍ਰੀ ਸੋਫਟਵੇਅਰ ਮਿਲਦਾ। ਤਾਂ ਤੁਸੀਂ ਇੱਥੇ ਐਡ 'ਤੇ ਕਲਿੱਕ ਕਰਕੇ ਉਹ ਤੁਹਾਡੇ ਤੁਸੀਂ ਇੱਥੇ ਡਨ 'ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਆਪਣੀ ਗੈਲਰੀ ਦੇ ਵਿੱਚ ਚਲੇ ਜਾਣਾ। ਗੈਲਰੀ 'ਤੇ ਚਲੇ ਗਏ ਜੀ। ਗੈਲਰੀ 'ਤੇ ਜਾਣ ਤੋਂ ਬਾਅਦ ਤੁਸੀਂ ਦੇਖੋ ਆ ਰਹੀ ਮੇਰੀ ਫਾਈਲ 31 ਸੈਕਿੰਡ ਦੀ ਬਣੀ ਆ। ਹੁਣ ਆਪਾਂ ਇਹਨੂੰ ਪਲੇ ਕਰਕੇ ਦੇਖਦੇ ਹਾਂ।
ਹੂੰ ਮੈਂ ਤੋਤਾ ਹੂੰ ਹਰੇ ਰੰਗ ਕਾ
ਆ ਦੇਖੋ ਤੁਹਾਡੀ ਫਾਈਲ ਹੈ ਜਿਹੜੀ ਬਣ ਕੇ ਰੈਡੀ ਹੋ ਚੁੱਕੀ ਹੈ। 31 ਸੈਕਿੰਡ ਦੀ ਤੁਹਾਡੀ ਫਾਈਲ ਆ ਜਿਹੜੀ ਇਹ ਬਣ ਕੇ ਰੈਡੀ ਹੋ ਚੁੱਕੀ ਹੈ। ਤੁਸੀਂ ਇਸੇ ਤਰ੍ਹਾਂ ਤੁਸੀਂ ਆਪਣੀ ਕਿਸੇ ਵੀ ਫਾਈਲ ਨੂੰ, ਤੁਸੀਂ ਵੀਡੀਓ ਨੂੰ ਇੱਦਾਂ ਤੁਸੀਂ ਬੜੀ ਆਸਾਨੀ ਨਾਲ ਤੁਸੀਂ ਐਡਿਟ ਕਰ ਸਕਦੇ ਹੋ।
ਤੋਤਾ ਹੂੰ ਮੈਂ ਤੋਤਾ ਹੂੰ ਬਾਗੋਂ ਮੈਂ ਰਹਿਤਾ। ਬਹੁਤ ਸਾਰੀ ਆਪਸ਼ਨਾਂ ਨੇ। ਸਿੰਪਲ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਇੰਨਾ ਕੁ ਤੁਹਾਡੇ ਵਾਸਤੇ ਬਹੁਤ ਆ ਜ਼ਿਆਦਾ। ਜੇ ਮੈਂ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਸਿਖਾਉਣ ਲੱਗ ਗਿਆ ਪੂਰੀ ਕੱਲੀ ਕੱਲੀ ਦੇ ਉਹਦੇ ਵਿੱਚ, ਤਾਂ ਮੈਂ ਖਿਆਲ ਵੀਡੀਓ ਬਹੁਤ ਜ਼ਿਆਦਾ ਲੰਬਾ ਬਣ ਜਾਏਗਾ। ਜੇ ਤੁਹਾਨੂੰ ਫਿਰ ਵੀ ਅਜੇ ਵੀ ਤੁਹਾਨੂੰ ਇਹਦੇ ਤੋਂ ਮਤਲਬ ਵੀ ਤੁਹਾਨੂੰ ਕੁਝ ਵੀ ਅਜੇ ਸਮਝ ਨਹੀਂ ਆਇਆ ਹੈਗਾ ਜੀ, ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਪਲੀਜ਼ ਤੁਸੀਂ ਮੈਨੂੰ ਨੀਚੇ ਕਮੈਂਟ ਕਰਕੇ ਦੱਸੋ ਜੇ ਤੁਸੀਂ ਚਾਹੁੰਦੇ ਵੀ ਮੈਂ ਪੂਰੀ ਡਿਟੇਲ ਦੇ ਵਿੱਚ ਬਣਾਵਾਂ। ਵੈਸੇ ਤੁਸੀਂ YouTube 'ਤੇ ਜਦੋਂ ਆਪਣਾ ਚੈਨਲ ਸ਼ੁਰੂ ਕਰਨਾ ਚਾਹੁੰਦੇ ਹੋ, ਤੁਹਾਡੇ ਵਾਸਤੇ ਇੰਨਾ ਕੁ ਬਹੁਤ ਆ। ਇਹਦੇ ਵਿੱਚ ਤੁਹਾਨੂੰ ਸਿੰਪਲ ਸਿੰਪਲ ਦੱਸਤਾ ਤੁਸੀਂ ਕਿਵੇਂ ਸ਼ੁਰੂ ਕਰਨਾ, ਕਿਵੇਂ ਨਹੀਂ ਸ਼ੁਰੂ ਕਰਨਾ ਹੈਗਾ। ਜੇ ਤੁਹਾਨੂੰ ਫਿਰ ਵੀ ਸਮਝ ਲੱਗਾ, ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਥੱਲੇ ਕਮੈਂਟ ਕਰ ਦਿਓ ਜੀ, ਜਾਂ ਫਿਰ ਤੁਸੀਂ ਮੇਰਾ ਇਸ ਸਕਰੀਨ 'ਤੇ ਤੁਸੀਂ ਨੰਬਰ ਦੇਖ ਰਹੇ ਹੋ, ਮੇਰਾ ਸ਼ੋਅ ਹੋ ਰਿਹਾ, ਤੁਸੀਂ ਮੈਨੂੰ WhatsApp 'ਤੇ ਮੈਨੂੰ ਸੰਪਰਕ ਕਰ ਸਕਦੇ ਹੋ। ਮੈਨੂੰ WhatsApp 'ਤੇ ਮੈਸੇਜ ਕਰਕੇ ਤੁਸੀਂ ਮੇਰੇ ਨਾਲ ਫੋਨ 'ਤੇ ਵੀ ਗੱਲ ਕਰ ਸਕਦੇ ਹੋ, ਮੈਂ ਤੁਹਾਡੀ ਹੈਲਪ ਪੂਰੀ ਕਰਾਂਗਾ ਜੀ। ਸੋ ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਆ ਰਹੀ ਆ video editing ਦੇ ਵਿੱਚ, ਜਾਂ ਤੁਹਾਨੂੰ YouTube channel ਬਣਾਉਣ ਦੇ ਵਿੱਚ ਵੀ ਤੁਸੀਂ YouTube channel ਕਿਵੇਂ ਬਣਾਈਏ। ਦੇਖੋ ਵੀ YouTube channel ਤਾਂ ਸਾਰੇ ਬੰਦੇ ਬਣਾ ਲੈਂਦੇ ਆ, ਪਰ YouTube channel ਨੂੰ ਸੈੱਟ ਕਿਵੇਂ ਕਰਨਾ ਹੋਵੇ ਤਾਂ ਜੋ ਤੁਹਾਡਾ ਜਿਹੜਾ YouTube ਦਾ ਚੈਨਲ ਆ ਜਿਹੜਾ ਉਹ ਗਰੋ ਕਰੇ, ਛੇਤੀ ਵਾਇਰਲ ਹੋਵੇ, ਤੁਹਾਡਾ ਸਾਰੇ ਵੀਡੀਓ ਦੇ ਘੱਟੋ ਘੱਟ 20, 25, 30 ਹਜ਼ਾਰ ਲੱਖ ਤੱਕ ਤੁਹਾਡੇ ਵਿਊ ਆਉਣੇ ਸ਼ੁਰੂ ਹੋ ਜਾਣ, ਤਾਂ ਜੋ ਤੁਹਾਡਾ ਜਿਹੜਾ YouTube ਦਾ ਕ੍ਰਾਈਟੇਰੀਆ ਤੁਸੀਂ ਛੇਤੀ ਪੂਰਾ ਕਰ ਲਓ ਅਤੇ ਉਹ ਤੋਂ ਛੇਤੀ ਤੋਂ ਛੇਤੀ ਤੁਸੀਂ ਪੈਸੇ ਕਮਾਉਣੇ ਤੁਸੀਂ ਸ਼ੁਰੂ ਕਰ ਦਿਓ। ਉਹਦੇ ਬਾਰੇ ਵੀ ਆਪਾਂ ਪੂਰੀ ਡਿਟੇਲ ਦੇ ਵਿੱਚ ਆਪਾਂ ਗੱਲ ਕਰਾਂਗੇ ਅਤੇ ਆਪਾਂ ਇੱਕ ਲਾਈਵ ਸੈਸ਼ਨ ਆਪਾਂ ਕਰਾਂਗੇ ਔਨਲਾਈਨ ਹੀ। ਤੁਸੀਂ ਜਿੰਨੇ ਵੀ ਮੇਰੀ ਵੀਡੀਓ ਦੇਖ ਰਹੇ ਹੋ ਹਨਾ, ਆਪਾਂ ਉਹਦੇ ਵਿੱਚ ਤੁਸੀਂ ਐਡ ਹੋ ਜਾਓ ਲਾਈਵ ਸੈਸ਼ਨ ਦੇ ਵਿੱਚ, ਤੁਹਾਡੀ ਸਾਰਿਆਂ ਦੀ ਮੈਂ ਪ੍ਰੋਬਲਮ ਆ ਜਿੰਨੀ ਵੀ ਉਹ ਤੁਹਾਡੀ ਸੈਲਫ ਕਰਾਂਗਾ। ਮੈਂ ਵੀ ਕਹਿੰਦਾ ਵਾਂ ਵੀ ਜਿਹੜੀ ਸੋਸ਼ਲ ਮੀਡੀਆ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਤੁਹਾਨੂੰ ਦੇ ਰਹੀ ਆ, ਬਸ ਤੁਸੀਂ ਕਮਾਉਣ ਵਾਲੇ ਚਾਹੀਦੇ। YouTube ਮਹੀਨੇ ਦਾ 3 ਤੋਂ 4 ਲੱਖ ਰੁਪਇਆ ਨੋਰਮਲੀ ਤੁਸੀਂ ਕਮਾ ਸਕਦੇ ਹੋ ਜੇ ਤੁਸੀਂ ਵਧੀਆ ਸਿਰਫ 2 ਜਾਂ 3 ਘੰਟੇ ਕੰਮ ਕਰਨਾ ਵਾ ਤੁਸੀਂ ਫੇਸਬੁੱਕ 'ਤੇ YouTube ਤੋਂ। ਸਿਰਫ ਵੀਡੀਓ ਤੁਹਾਡੀ ਇੱਕ ਹੀ ਆ, ਉਹੀ ਤੁਸੀਂ ਫੇਸਬੁੱਕ 'ਤੇ ਅਪਲੋਡ ਕਰਨੀ ਆ, ਉਹੀ ਤੁਸੀਂ YouTube 'ਤੇ ਅਪਲੋਡ ਕਰਨੀ ਆ। 2-3 ਲੱਖ ਰੁਪਇਆ ਤੁਹਾਨੂੰ YouTube ਨੇ ਦੇਈ ਜਾਣਾ, 3 ਤੋਂ 4 ਲੱਖ ਰੁਪਇਆ ਤੁਹਾਨੂੰ ਫੇਸਬੁੱਕ ਨੇ ਦੇਈ ਜਾਣਾ ਮਹੀਨੇ ਦਾ। ਅਗਰ ਤੁਸੀਂ ਸਿਰਫ 2 ਜਾਂ 3 ਘੰਟੇ ਦਾ ਸਮਾਂ ਕੱਢ ਕੇ ਡੇਲੀ ਤੁਸੀਂ ਰੈਗੂਲਰ ਕੰਮ ਕਰੋਗੇ ਨਾ, ਮੈਂ ਗਰੰਟੀ ਦਿੰਦਾ ਤੁਸੀਂ 2-3 ਮਹੀਨੇ ਬਾਅਦ ਤੁਸੀਂ 2 ਤੋਂ 3 ਲੱਖ ਰੁਪਇਆ ਕਮਾਉਣਾ ਸ਼ੁਰੂ ਕਰ ਦੋਗੇ ਜੀ। ਇਹ ਮੇਰੀ ਗਰੰਟੀ ਆ ਤੁਹਾਨੂੰ।
ਅਗਰ ਤੁਸੀਂ ਚਾਹੁੰਦੇ ਹੋ ਵੀ ਅਸੀਂ ਵੀ ਘਰੇ ਬੈਠੇ ਪੈਸੇ ਕਮਾਈਏ ਤਾਂ ਯਾਰ ਮੈਂ ਕਹਿੰਦਾ ਤੁਸੀਂ ਇਹ ਕੰਮ ਕਰ ਲਓ, ਤੁਸੀਂ ਬਹੁਤ ਜ਼ਿਆਦਾ ਵਧੀਆ ਪੈਸੇ ਕਮਾਓਗੇ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆ ਰਹੀ ਹੈ, ਤੁਸੀਂ ਟੈਨਸ਼ਨ ਨਾ ਲਓ, ਮੈਂ ਬੈਠਾ ਵਾਂ, ਮੈਂ ਤੁਹਾਡੀ ਪੂਰੀ ਹਰ ਤਰ੍ਹਾਂ ਦੀ ਜਿੱਦਾਂ ਦੀ ਵੀ ਤੁਹਾਡੀ ਹੈਲਪ ਹੋਊਗੀ ਮੈਂ ਕਰਨ ਵਾਸਤੇ ਤਿਆਰ ਬੈਠਾ। ਤੁਹਾਡੇ ਤੋਂ ਚੈਨਲ ਨਹੀਂ ਬਣਦਾ, ਉਹ ਤੁਹਾਡਾ ਚੈਨਲ ਵੀ ਮੈਂ ਬਣਵਾ ਲਾਂਗਾ। ਤੁਹਾਡਾ ਚੈਨਲ ਵਾਇਰਲ ਨਹੀਂ ਹੋ ਰਿਹਾ, ਉਹ ਵੀ ਮੇਰੀ ਗਰੰਟੀ ਹੈ ਤੁਹਾਡਾ ਚੈਨਲ ਵਾਇਰਲ ਕਰਨ ਦੀ। ਤੁਹਾਨੂੰ ਕਿਸੇ ਵੀ ਏਰੀਆ ਤੁਹਾਨੂੰ ਥੰਬਨੇਲ ਬਣਾਉਣ ਦੇ ਵਿੱਚ ਦਿੱਕਤ ਆ ਰਹੀ ਹੈ, ਉਹਦੇ ਵਾਸਤੇ ਵੀ ਮੈਂ ਤੁਹਾਡੀ ਮਦਦ ਕਰਾਂਗਾ, ਜਿੰਨੀ ਹੋ ਸਕੇ ਮੇਰੇ ਤੋਂ ਮੈਂ ਤੁਹਾਡੀ ਹੈਲਪ ਕਰਾਂਗਾ। ਬਸ ਤੁਸੀਂ ਪੂਰੀ ਦਿਲੋਂ ਆਪਣਾ ਕੰਮ ਕਰਦੇ ਰਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੋਂ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।